ਸਾਡੇ ਨਾਲ ਜੁੜੇ ਨੇ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਨੀ ਜਾਂ ਕਹਿ ਲਈਏ ਸਾਬਕਾ ਪ੍ਰਧਾਨ ਸਰਦਾਰ ਜਗਦੀਸ਼ ਸਿੰਘ Jhinda ਜੀ। ਸੋ ਸਭ ਤੋਂ ਪਹਿਲਾਂ Jhinda ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ ਹੈ ਜੀ, ਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jhinda ਸਾਹਿਬ, Haryana 'ਚ Sikh ਸਿਆਸਤ ਦੇ ਇਰਦ ਗਿਰਦ ਤੁਸੀਂ ਵੀ ਇੱਕ ਕੇਂਦਰ ਬਿੰਦੂ ਹੋ ਤੇ ਤੁਹਾਡੇ ਵੱਲੋਂ ਕੁਰੂਕਸ਼ੇਤਰ ਵਿਖੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦੇ ਬਾਰੇ ਜਾਣਨਾ ਚਾਹੁੰਦੇ ਹਾਂ ਕਿ ਕਿਹੜੇ ਮੁੱਦੇ ਉਭਾਰੇ ਗਏ, ਅਜਿਹਾ ਸਾਰਾ ਕੁਝ। ਜੀ Jhinda ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸਾਰੇ ਸਰੋਤਿਆਂ ਨੂੰ ਪ੍ਰਵਾਨ ਹੋਵੇ।
ਜੀ।
ਕੱਲ੍ਹ ਦੀ ਸਾਡੀ ਪ੍ਰੈਸ ਕਾਨਫਰੰਸ ਇੱਕ Sikh ਇਤਿਹਾਸ ਵਾਸਤੇ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਸੀ, ਕਿਉਂਕਿ ਅਸਾਂ ਵੀਹ ਸਾਲ ਲੰਬੀ ਲੜਾਈ ਲੜਨ ਤੋਂ ਬਾਅਦ ਆਪਣੀ Haryana ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲਿਆਂਦੀ।
ਜੀ। ਹੂੰ ਜੀ।
ਉਹ ਐਕਟ ਦੋ ਹਜ਼ਾਰ ਚੌਦਾਂ ਵਿੱਚ ਸਾਡੀ ਕਮੇਟੀ ਦਾ ਐਕਟ ਬਣਿਆ ਤੇ ਜਿਸ ਐਕਟ ਦੋ ਹਜ਼ਾਰ ਚੌਦਾਂ ਐਕਟ ਦੇ ਅਨੁਸਾਰ ਸਾਰੀਆਂ ਨਵਾਂ ਸਾਡਾ ਜਿਹੜਾ ਕੰਸਟੀਟਿਊਸ਼ਨ ਲਿਖਿਆ ਗਿਆ ਕਿ Haryana ਕਮੇਟੀ ਦੇ ਵਿੱਚ ਕਿਸ ਤਰ੍ਹਾਂ ਦੇ ਕਾਨੂੰਨ ਹੋਣਗੇ, ਕਿਸ ਤਰ੍ਹਾਂ ਕਮੇਟੀ ਦੇ ਪ੍ਰਬੰਧ ਹੋਣਗੇ, ਕਿਸ ਤਰ੍ਹਾਂ ਗੁਰੂ ਘਰਾਂ ਦੇ ਪ੍ਰਬੰਧ ਕੀਤੇ ਜਾਣਗੇ, ਕਿਸ ਤਰ੍ਹਾਂ ਐਜੂਕੇਸ਼ਨ, ਹੈਲਥ, ਸਾਰਾ ਕੁਝ ਸਮਾਜਿਕ, ਧਾਰਮਿਕ, ਰਾਜਨੀਤਿਕ, ਸਾਰਾ ਕੁਝ ਬੜੇ ਵਿਸਥਾਰ ਨਾਲ ਸਾਡੇ ਦੋ ਹਜ਼ਾਰ ਚੌਦਾਂ ਦੇ ਐਕਟ ਵਿੱਚ ਲਿਖਿਆ ਹੋਇਆ ਹੈ।
ਹੂੰ ਜੀ ਜੀ।
ਉਸ ਟਾਈਮ ਹੁੱਡਾ ਸਾਹਿਬ ਦੀ ਸਰਕਾਰ ਸੀ।
ਜੀ।
ਸ਼੍ਰੋਮਣੀ Akali Dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਪਰੀਮ ਕੋਰਟ 'ਚ ਅਪੀਲ ਦਾਇਰ ਕੀਤੀ ਗਈ ਕਿ Haryana ਦੀ ਕਮੇਟੀ ਨਹੀਂ ਬਣਨੀ ਚਾਹੀਦੀ।
ਹੂੰ ਜੀ।
ਸਾਡੀ ਅੱਠ ਸਾਲ ਦੀ ਜਦੋਜਹਿਦ ਤੋਂ ਬਾਅਦ ਦੋ ਹਜ਼ਾਰ ਬਾਈ ਵਿੱਚ ਸੁਪਰੀਮ ਕੋਰਟ ਨੇ Haryana ਦੇ ਸਿੱਖਾਂ ਦੇ ਹੱਕ ਵਿੱਚ ਫੈਸਲਾ ਦਿੱਤਾ ਤੇ Haryana ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨੂੰ ਕਾਨੂੰਨੀ ਤਾਕਤ ਦੇ ਦਿੱਤੀ।
ਹੂੰ ਜੀ।
ਉਸ ਟਾਈਮ ਸਰਕਾਰ ਬਦਲ ਚੁੱਕੀ ਸੀ। ਪਹਿਲੋਂ ਹੁੱਡਾ ਸਾਹਿਬ ਦੇ ਟਾਈਮ 'ਚ ਐਕਟ ਪਾਸ ਹੋਇਆ ਸੀ, ਫਿਰ ਸਰਕਾਰ BJP ਦੀ ਆ ਗਈ ਤੇ ਮਨੋਹਰ ਲਾਲ ਜੀ ਖੱਟਰ ਸਾਡੇ ਮੁੱਖ ਮੰਤਰੀ ਬਣ ਗਏ।
ਜੀ।
ਉਹਨਾਂ ਆਉਣ ਦੀ ਸਾਰ ਹੀ ਪਹਿਲੇ ਹੀ ਇਹ ਕੰਮ ਕੀਤਾ ਕਿ ਜਿਹੜੀ ਕਾਂਗਰਸ ਨੇ ਬਣਾਈ ਕਮੇਟੀ ਹੈ ਉਹਨੂੰ ਆਪਾਂ ਖਤਮ ਕਰਨਾ ਹੈ ਤੇ ਨਵੀਂ ਕਮੇਟੀ ਦਾ ਗਠਨ ਕਰਨਾ ਹੈ।
ਜੀ।
ਉਹਨਾਂ ਉਹਦੇ ਵਿੱਚ ਮੈਂਬਰ ਤਾਂ ਸਾਡੀ ਕਮੇਟੀ ਦੇ ਅਨੁਸਾਰ ਇਕਤਾਲੀ ਬਣਨੇ ਚਾਹੀਦੇ ਸਨ, ਪਰ ਉਹਨਾਂ ਅਠੱਤੀ ਮੈਂਬਰ ਬਣਾਏ। ਉਹ ਅਠੱਤੀ ਮੈਂਬਰ ਦੇ ਵਿੱਚ ਮੇਰਾ ਵੀ ਉਹਨਾਂ ਨਾਂ ਪਾਇਆ ਤੇ ਮੈਨੂੰ ਬੁਲਾਇਆ ਵੀ ਗਿਆ ਉੱਥੇ ਸੀ ਐਮ ਹਾਊਸ।
ਜੀ। ਹੂੰ
ਖੱਟਰ ਸਾਹਿਬ ਨੇ ਵੀ Jhinda ਸਾਹਿਬ ਕਿਹਦਾ ਪੁਰਾਣੀ ਕਮੇਟੀ 'ਚ ਨਾਂ ਰੱਖਣਾ ਤੇ ਕਿਹਦਾ ਕੱਟਣਾ।
ਹੂੰ
ਮੈਂ ਇਸ ਗੱਲ ਤੋਂ ਜਵਾਬ ਦਿੱਤਾ ਵੀ ਮੈਂ ਨਾ ਕਿਸੇ ਦਾ ਨਾਂ ਕਟਵਾਉਣਾ ਚਾਹੁੰਦਾ ਤੇ ਨਾ ਕਿਸੇ ਦਾ ਨਾਂ ਪਾਉਣਾ ਚਾਹੁੰਦਾ ਵਾਂ।
ਤੇ ਮੈਂ ਇਸ ਮਤਲਬ ਭਾਗੀ ਨਹੀਂ ਬਣਨਾ ਚਾਹੁੰਦਾ ਸਿੱਖਾਂ ਦਾ ਕਿ ਮੈਂ ਮੈਨੂੰ ਤੇ ਸਾਰੇ ਸਿੱਖ ਹੀ, ਹਰਿਆਣੇ ਦੇ ਅਠਾਰਾਂ ਲੱਖ ਸਿੱਖ ਹੀ ਮੇਰੇ ਆਪਣੇ ਨੇ, ਮੈਂ ਕਿਹਦਾ ਕਟਵਾਂਗਾ ਤੇ ਕਿਹਦਾ ਰੱਖਾਂਗਾ।
ਹੂੰ।
ਮੇਰੇ ਜਵਾਬ ਦੇਣ ਤੋਂ ਬਾਅਦ ਪਰ ਮੈਂ ਇੱਕ ਗੱਲ ਖੱਟਰ ਸਾਹਿਬ ਨੂੰ ਜ਼ਰੂਰ ਕਹੀ ਕਿ ਖੱਟਰ ਸਾਹਿਬ, ਜਿਨ੍ਹਾਂ ਲੋਕਾਂ ਨੇ ਸੰਘਰਸ਼ ਕੀਤਾ ਹੈ ਉਹਨਾਂ ਦੇ ਇੱਕੀ ਮੈਂਬਰ ਪਾਏ ਜਾਣ ਤੇ ਵੀਹ ਤੁਸੀਂ ਸਰਕਾਰ ਆਪਣੇ ਪਾਲੋ।
ਹੂੰ ਜੀ
ਇਸ ਤੇ ਹੁੱਡਾ ਸਾਹਿਬ ਨੇ ਕੀਤਾ ਸੀ,
ਜੀ
ਤੁਸੀਂ ਵੀ ਅਡਾਪਟ ਕਰ ਲਓ। ਤੇ ਉਹਨਾਂ ਕਿਹਾ ਚਲੋ ਇਸ ਗੱਲ ਤੇ ਅਸੀਂ ਵਿਚਾਰ ਕਰਾਂਗੇ। ਪਰ ਜਦੋਂ ਲਿਸਟ ਆਈ ਤੇ ਜਿੰਨਾ ਅਸਾਂ ਬਾਈ ਸਾਲ ਸੰਘਰਸ਼ ਕੀਤਾ ਸੀ, ਵੀਹ ਸਾਲ ਸੰਘਰਸ਼ ਕੀਤਾ, ਉਹਨਾਂ ਦੇ ਵਿੱਚ ਕੇਵਲ ਤੇ ਕੇਵਲ ਛੇ ਮੈਂਬਰ ਸਨ, ਬਾਕੀ ਬੱਤੀ ਮੈਂਬਰ ਸਰਕਾਰ ਨੇ ਆਪਣੇ ਪਾ ਲਏ।
ਹੂੰ ਜੀ ਓਕੇ।
ਮੇਰੇ ਮੈਂਬਰ ਜਿਹੜੇ ਨਾ ਪਏ, ਉਹਨਾਂ ਵੀ ਇਤਰਾਜ਼ ਕੀਤਾ ਵੀ Jhinda ਸਾਹਿਬ ਸਾਨੂੰ ਛੱਡ ਕੇ ਆਪ ਮੈਂਬਰ ਬਣ ਗਿਆ।
ਹੂੰ ਜੀ
ਮੈਂ ਉਹਨਾਂ ਦੇ ਕਹਿਣ ਤੇ ਆਪਣੀ ਮੀਟਿੰਗਾਂ ਬੁਲਾ ਕੇ ਤੇ ਯਮੁਨਾ ਨਗਰ ਜਾ ਕੇ ਮੈਂ ਆਪਣਾ ਅਸਤੀਫਾ ਪੇਸ਼ ਕਰਤਾ ਗਵਰਨਰ ਸਾਹਿਬ ਨੂੰ, ਤੇ ਗਵਰਨਰ ਸਾਹਿਬ ਨੂੰ ਲੈਟਰ ਲਿਖਤਾ ਵੀ ਮੈਂ ਇਸ ਕਮੇਟੀ ਦਾ ਮੈਂਬਰ ਨਹੀਂ ਰਹਿਣਾ ਚਾਹੁੰਦਾ।
ਹੂੰ ਹੂੰ ਓਕੇ।
ਉਹਨਾਂ ਕਦ ਸਰਕਾਰ ਨੇ ਸੋਚਿਆ ਵੀ ਇਹਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ ਤੇ ਹੌਲੀ ਹੌਲੀ ਇਹਨੂੰ ਸਮਝਾਇਆ ਜਾਏਗਾ।
ਹੂੰ
ਮੈਨੂੰ ਹਰ ਮੀਟਿੰਗ ਤੇ ਬੁਲਾਇਆ ਜਾਂਦਾ, ਸਮਝਾਇਆ ਵੀ ਜਾਂਦਾ ਵੀ Jhinda ਸਾਹਿਬ ਤੁਸੀਂ ਮੀਟਿੰਗਾਂ 'ਚ ਆਇਆ ਕਰੋ। ਪਰ ਮੈਨੂੰ ਉਹ ਸਰਕਾਰੀ ਜਿਹੜੀ ਕਮੇਟੀ ਸੀ ਉਹ ਪਸੰਦ ਹੀ ਨਹੀਂ ਸੀ, ਕਿਉਂਕਿ ਉੱਥੇ ਤੇ ਆਰ ਐਸ ਐਸ ਤੇ ਸਾਰੇ BJP ਦੇ ਵਰਕਰ ਸਨ, ਮੇਰੀ ਕਿਸੇ ਸੁਣਨੀ ਨਹੀਂ ਸੀ।
ਹੂੰ ਹੂੰ
ਉਲਟਾ ਆਪਣੀ ਬੇਇੱਜ਼ਤੀ ਕਰਵਾਉਣ ਦਾ ਮਾਰਾ ਮੈਂ ਆਪਣਾ ਅਸਤੀਫਾ ਦੇ ਕੇ ਘਰ ਬਹਿ ਗਿਆ।
ਕਹਿਣ ਦਾ ਭਾਵ ਕਿ ਜਿਹੜੀ ਤੁਸੀਂ ਲਿਸਟ ਦਿੱਤੀ ਸੀ, ਉਹਨਾਂ ਨੂੰ ਕਿਹਾ ਵੀਹ ਇੱਕੀ ਦਾ, ਤਾਂ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ R S S B J P ਨਾਲ ਸੰਬੰਧਿਤ ਲੋਕ ਸ਼ਾਮਲ ਕਰ ਲਏ ਜਾਣ।
ਹਾਂ ਬਿਲਕੁਲ, ਉਹਨਾਂ ਪਾਰਟੀ ਦੇ ਕੀਤੇ, ਆਪਣੇ ਬੰਦੇ ਕੀਤੇ ਜਿਹੜੇ ਸਾਡਾ ਵਿਰੋਧ ਕਰਦੇ ਹੁੰਦੇ ਹਨ ਕਮੇਟੀ, ਸਾਰੇ ਦੇ ਸਾਰੇ ਹੀ ਉਹ ਲੈ ਲਏ ਉਹਨਾਂ, ਬੱਤੀ ਦੇ ਬੱਤੀ ਮੈਂਬਰ ਹੀ, ਆਮ ਪਬਲਿਕ ਚੋਂ ਮੈਂਬਰ ਵੀ ਨਹੀਂ ਲੈ ਗਏ, ਸਾਡੇ ਤਾਂ ਕੇਵਲ ਛੇ ਮੈਂਬਰ ਲੈ ਗਏ ਉਹਦੇ ਵਿੱਚ।
ਓਕੇ ਜੀ। ਹੂੰ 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 ਜੀ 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 ਓਕੇ। ਜੀ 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 ਜੀ।
ਤੇ ਇਸੇ ਕਰਕੇ ਮੈਂ ਅਸਤੀਫਾ ਮੈਨੂੰ ਦੇਣਾ ਪਿਆ। ਮੈਂ ਅਸਤੀਫਾ ਗਵਰਨਰ ਸਾਹਿਬ ਨੂੰ ਭੇਜਤਾ, ਅਸਤੀਫਾ ਉਹਨਾਂ ਮਨਜ਼ੂਰ ਨਹੀਂ ਕੀਤਾ ਮੇਰਾ, ਤੇ ਇਸ ਤੇ ਰੇੜਕਾ ਚੱਲਦਾ ਰਿਹਾ।
ਹੂੰ ਹੂੰ ਜੀ
ਪਰ ਮੈਂ ਉਹਨਾਂ ਦੀ ਕਈ ਮੀਟਿੰਗ ਵਿੱਚ ਵੀ ਨਹੀਂ, ਉਹਨਾਂ ਦੀਆਂ ਕਿਵੇਂ ਦੀਆਂ ਕਾਰਗੁਜ਼ਾਰੀਆਂ ਰਹੀਆਂ, ਕਿਸ ਤਰ੍ਹਾਂ ਰਹੀਆਂ, ਉਹ ਵੀ ਜੱਗ ਸਾਹਮਣੇ ਨੇ।
ਹੂੰ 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 ਜੀ ਜੀ
ਪਹਿਲਾਂ ਸੰਤ ਮਹੰਤ ਕਰਮਜੀਤ ਨੂੰ ਪ੍ਰਧਾਨ ਪਹਿਲਾਂ ਥਾਪਿਆ ਗਿਆ, ਉੱਥੇ ਉਹਨਾਂ ਦਾ ਵਖਰੇਵਾਂ ਹੋਇਆ, ਦਾਦੂਵਾਲ ਤੇ ਕਰਮਜੀਤ ਦਾ ਆਪੇ 'ਚ ਹੋਇਆ, ਉਹਨਾਂ ਦਾ ਲੜਾਈ ਝਗੜਾ ਹੋਇਆ।
ਹੂੰ
ਉਸ ਤੋਂ ਬਾਅਦ ਫਿਰ ਪ੍ਰਧਾਨ ਨੂੰ ਬਦਲਣਾ ਪਿਆ ਉਹਨਾਂ ਨੂੰ, ਪ੍ਰਧਾਨ ਬਦਲ ਕੇ ਤੇ ਭੁਪਿੰਦਰ ਸਿੰਘ ਨੂੰ ਲਗਾ ਦਿੱਤਾ ਗਿਆ ਪ੍ਰਧਾਨ।
ਹੂੰ ਜੀ।
ਤੇ ਮੈਨੂੰ ਜਦੋਂ ਖੱਟਰ ਸਾਹਿਬ ਨੇ ਬੁਲਾਇਆ, ਮੈਨੂੰ ਕਹਿਣ ਲੱਗੇ ਵੀ ਸਾਡੇ ਆਰ ਐਸ ਐਸ ਇੱਕ ਕਾਨੂੰਨ ਹੈ, ਸਾਡੀ ਪਰੰਪਰਾ ਹੈ ਵੀ ਅਸੀਂ ਜਿਹੜਾ ਇੱਕ ਸਾਲ ਪ੍ਰਧਾਨ ਰਹਿੰਦਾ ਤਾਂ ਦੂਜੇ ਸਾਲ ਅਸੀਂ ਉਹਨੂੰ ਪ੍ਰਧਾਨ ਬਦਲਦੇ, ਤਾਂ ਕਿ ਕੋਈ ਡਿਕਟੇਟਰ ਨਾ ਹੋਵੇ।
ਹੂੰ
ਜਦੋਂ ਸਾਡਾ ਪ੍ਰਧਾਨ ਬਦਲਣ ਦਾ ਟਾਈਮ ਹੁੰਦਾ, ਦੋ ਸਾਲ ਤਿੰਨ ਸਾਲ ਦਾ ਜਿੰਨਾ ਵੀ ਹੈ ਆਰ ਐਸ ਐਸ ਸਾਡਾ ਸਿਸਟਮ ਹੈ।
ਹੂੰ ਹੂੰ
ਪਰ ਮੈਂ ਉਹਨਾਂ ਨਾਲ BJP ਵਾਲਿਆਂ ਨੂੰ ਪੁੱਛਣਾ ਚਾਹੁੰਦਾ ਵਾਂ, ਇਹ ਸੰਤ ਤੇ ਪਹਿਲਾਂ ਵੀ ਪ੍ਰਧਾਨ ਸੀ, ਪਿਛਲੀ ਟਰਮ ਵਿੱਚ ਵੀ ਪ੍ਰਧਾਨ ਹੈ।
ਹੂੰ
ਹੁਣ ਤੁਸੀਂ ਉਹ ਕਮੇਟੀ ਅਠਾਰਾਂ ਮਹੀਨੇ ਭੰਗ ਹੋ ਗਈ, ਇੱਕੀ ਮਈ ਦੋ ਹਜ਼ਾਰ ਚੌਵੀ ਨੂੰ ਉਹਦਾ ਟਾਈਮ ਖਤਮ ਹੋ ਗਿਆ।
ਹੂੰ ਜੀ ਹੂੰ।
ਚਾਰ ਚਾਰ ਮਹੀਨੇ ਤੱਕ ਤੁਸੀਂ ਨਵੀਂ ਕਮੇਟੀ ਬਣਾਈ ਨਹੀਂ, ਕਿਉਂਕਿ ਜੇ ਪਹਿਲੀ ਕਮੇਟੀ ਭੰਗ ਹੋ ਗਈ ਸੀ ਤੇ ਦੂਜੀ ਕਮੇਟੀ ਜੇ ਤੁਸੀਂ ਉਹਦੇ 'ਚ ਉਹਦਾ ਜਾਂ ਉਹਦਾ ਟਾਈਮ ਵਧਾਉਣਾ ਚਾਹੀਦਾ ਸੀ ਉਸੇ ਕਮੇਟੀ ਦਾ, ਤੇ ਜਾਂ ਜੇ ਨਵੀਂ ਚੁਣਨੀ ਸੀ ਤੇ ਇੱਕੀ ਮਈ ਨੂੰ ਚੁਣ ਦੇਣੀ ਚਾਹੀਦੀ ਸੀ ਮੀਟਿੰਗ ਬੁਲਾ ਕੇ, ਪਰ ਉਹਨਾਂ ਨਹੀਂ ਕੀਤਾ।
ਹੂੰ। ਹੂੰ ਹੂੰ ਜੀ ਜੀ।
ਉਹ ਚੁਣੀ ਗਈ ਜਾ ਕੇ ਅਗਸਤ ਵਿੱਚ, ਚਾਰ ਮਹੀਨੇ ਬਾਅਦ।
ਹੂੰ।
ਚਾਰ ਮਹੀਨੇ ਬਾਅਦ ਜਦੋਂ ਜੇ ਕਮੇਟੀ ਚੁਣੀ ਜਾਂਦੀ ਹੈ, ਫਿਰ ਕਮੇਟੀ ਵੀ ਕਿਹੜੇ ਢੰਗ ਨਾਲ ਚੁਣੀ ਗਈ? ਤੇ ਬੁਲਾਇਆ ਗਿਆ ਅਜਲਾਸ, ਇਹ ਬਜਟ ਅਜਲਾਸ,
ਹੂੰ। ਜੀ।
ਤੇ ਬਜਟ ਅਜਲਾਸ ਦੇ ਵਿੱਚ ਉਹ ਸਾਰਾ ਜਿਹੜਾ ਹੈ ਉਹ ਕਮੇਟੀ ਭੰਗ ਕਰਕੇ ਤੇ ਨਵੀਂ ਕਮੇਟੀ ਦਾ ਚੋਣ ਕਰ ਦਿੱਤਾ ਗਿਆ, ਜਿਹੜਾ ਕਿ ਬਿਲਕੁਲ ਹੀ ਗੈਰ ਕਾਨੂੰਨੀ, ਕਿਉਂਕਿ ਪੰਦਰਾਂ ਦਿਨ ਦੇ ਨੋਟਿਸ ਤੇ ਜਨਰਲ ਹਾਊਸ ਦੀ ਮੀਟਿੰਗ ਬੁਲਾਈ ਜਾਂਦੀ ਹੈ।
ਹੂੰ।
ਪੰਦਰਾਂ ਦਿਨ ਤੋਂ ਬਾਅਦ ਫਿਰ ਦੱਸਿਆ ਜਾਂਦਾ ਹੈ ਵੀ ਅਸਾਂ ਪ੍ਰਧਾਨ ਚੁਣਨਾ ਜਾਂ ਐਗਜ਼ੈਕਟਿਵ ਬੋਡੀ ਬਣਾਉਣੀ। ਇਹ ਕਾਨੂੰਨ ਹੈ ਸਾਡੇ ਸਾਡੇ ਲਿਖਿਆ ਦੋ ਹਜ਼ਾਰ ਚੌਦਾਂ ਦਾ ਐਕਟ, ਸ਼੍ਰੋਮਣੀ ਕਮੇਟੀ ਦਾ ਵੀ ਇਹ ਕਾਨੂੰਨ ਹੈ ਵੀ ਪੰਦਰਾਂ ਦਿਨਾਂ ਦਾ ਨੋਟਿਸ ਭੇਜਿਆ ਜਾਏ, ਜਨਰਲ ਇਜਲਾਸ ਬੁਲਾਇਆ ਜਾਏ, ਉਹਦੇ ਵਿੱਚ ਏਜੰਡਾ ਪੇਸ਼ ਕੀਤਾ ਜਾਏ।
ਹੂੰ ਓਕੇ ਜੀ। ਹੂੰ। ਹੂੰ।
ਪੰਦਰਾਂ ਦੇ ਇਹਨਾਂ ਬੁਲਾਇਆ ਤੇ ਬਜਟ ਇਜਲਾਸ, ਵੀ ਬਜਟ ਇਜਲਾਸ ਦੀ ਮੀਟਿੰਗ ਹੈ, ਜਨਰਲ ਹਾਊਸ ਦੀ ਬਾਡੀ ਤੁਰੰਤ ਬੁਲਾਈ ਗਈ ਤੇ ਤੁਰੰਤ ਬੁਲਾ ਕੇ ਤੇ ਇਹਨਾਂ ਉੱਥੇ ਆਪਣੀ ਐਗਜ਼ੈਕਟਿਵ ਬੋਡੀ ਆਪਣੀ ਤੇ ਪ੍ਰਧਾਨ ਤੇ ਐਗਜ਼ੈਕਟਿਵ ਬੋਡੀ ਦੇ ਚੋਣ ਕਰ ਲਿਆ, ਜਿਹੜਾ ਇਹ ਵੀ ਬਿਲਕੁਲ ਗੈਰ ਕਾਨੂੰਨੀ।
ਹੂੰ ਜੀ। ਹੂੰ। ਜੀ ਜੀ।
ਇਸ ਕਰਕੇ ਇਹਨਾਂ ਫੇਰ ਉਹ ਕਮੇਟੀ ਦਾ ਟਰਮ ਖਤਮ ਹੋਣ ਤੋਂ ਬਾਅਦ ਫਿਰ ਇਹਨਾਂ ਹੁਣ ਜਿਹੜੀ ਨਵੀਂ ਕਮੇਟੀ ਬਣਾਈ, ਮੈਂ ਉਹਦੀ ਗੱਲ ਕਰਨਾ ਵਾਂ, ਜਿਹੜੀ ਕਿ ਬਿਲਕੁਲ ਹੀ ਗੈਰ,
ਜੀ, ਜਿਹੜੀ ਹੁਣ ਭੁਪਿੰਦਰ ਸਿੰਘ ਅਸੰਧ ਨੇ ਜਿਹਦੀ ਅਗਵਾਈ ਕਰ ਰਹੇ ਜੀ।
ਹੈਲੋ,
ਹਾਂਜੀ ਹਾਂਜੀ।
ਹਾਂ, ਜਿਹੜੀ ਕਿ ਬਿਲਕੁਲ ਹੀ ਗੈਰ ਕਾਨੂੰਨੀ ਹੈ। ਔਰ ਗੈਰ ਕਾਨੂੰਨ ਦਾ ਕਾਰਨ ਇਹ ਕਿ ਵੀ ਕਮੇਟੀ ਇਹਨਾਂ ਚਲੋ ਗਠਿਤ ਕਰਤੀ ਦੁਬਾਰਾ ਚਾਰ ਮਹੀਨੇ ਬਾਅਦ, ਜੋ ਨਹੀਂ ਸੀ ਹੋਣੀ ਚਾਹੀਦੀ, ਇਹਨਾਂ ਨੂੰ ਰਿਸੀਵਰ ਲਾ ਦੇਣਾ ਚਾਹੀਦਾ ਸੀ, ਪਰ ਇਹਨਾਂ ਨਹੀਂ ਲਾਇਆ।
ਜੀ। ਹੂੰ। ਹੂੰ ਹੂੰ ਹੂੰ
ਜੇ ਇਹਨਾਂ ਦੀ ਮਰਜ਼ੀ ਇਲੈਕਸ਼ਨ ਕਰਵਾਉਣ ਦੀ ਸੀ, ਇਹ ਰਿਸੀਵਰ ਲਾ ਦਿੰਦੇ, ਕਿਉਂ ਕਮੇਟੀ ਚੁਣਨੀ ਸੀ ਦੁਬਾਰਾ?
ਹੂੰ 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 ਹੂੰ
ਤੇ ਫਿਰ ਰਿਸੀਵਰ ਨਹੀਂ ਲਾਇਆ ਤੇ ਕਮੇਟੀ ਗਠਿਤ ਕਰਤੀ। ਐਡੀ ਹੋਰ ਵੇਖੋ ਕਿੱਡਾ ਗੈਰ ਕਾਨੂੰਨੀ ਕੰਮ ਕਰ ਰਿਹਾ, ਕਿੰਨਾ ਇਹ ਸਰਕਾਰ ਧੱਕਾ ਕਰ ਰਹੀ ਹੈ। ਇਲੈਕਸ਼ਨ ਸਾਡਾ ਸੋਲਾਂ ਅਗਸਤ ਨੂੰ ਡਿਕਲੇਅਰ ਹੋ ਜਾਂਦਾ
ਹੂੰ ਹੂੰ
ਤੇ ਸੋਲਾਂ ਅਗਸਤ ਨੂੰ ਇਹਨਾਂ ਦੀ ਜਿਹੜੀ ਕਮੇਟੀ ਬਣੀ ਤੇ ਇਲੈਕਸ਼ਨ ਡਿਕਲੇਅਰ ਹੋ ਗਿਆ, ਤੇ ਉਸ ਜਿਸ ਦਿਨ ਸੋਲਾਂ ਅਗਸਤ ਨੂੰ ਇਲੈਕਸ਼ਨ ਡਿਕਲੇਅਰ ਹੋਇਆ ਤੇ ਉਸ ਟਾਈਮ ਆਚਾਰ ਸੰਹਿਤਾ ਲੱਗ ਗਈ।
ਹੂੰ ਓਕੇ।
ਇਹਨਾਂ ਫਿਰ ਕਿਹਾ ਵੀ ਸਾਡੀ ਕਮੇਟੀ ਦਾ ਜਿਹੜਾ ਹੈ ਉਹ ਪ੍ਰਧਾਨ ਨਹੀਂ ਬਣਿਆ, ਦੂਜੇ ਨਹੀਂ, ਐਗਜ਼ੈਕਟਿਵ ਬੋਡੀ ਨਹੀਂ ਬਣੀ, ਤੇ ਡੀ ਸਾਹਿਬ ਕੋਲ ਗਏ ਵੀ ਸਾਨੂੰ ਸਹੁੰ ਚੁਕਾਓ, ਕਮੇਟੀ ਮੈਂਬਰਾਂ ਨੂੰ ਵੀ ਚੁਕਾਓ ਤੇ ਅਸੀਂ ਐਗਜ਼ੈਕਟਿਵ ਬੋਡੀ ਨੂੰ ਸਹੁੰ ਚੁਕਾਓ।
ਹੂੰ ਓਕੇ।
ਡੀ ਸੀ ਇਨਕਾਰ ਕਰ ਗਿਆ ਵੀ ਆਚਾਰ ਸੰਹਿਤਾ ਲੱਗ ਗਈ, ਹੁਣ ਮੈਂ ਨਹੀਂ ਕਰਵਾ ਸਕਦਾ।
ਜੀ।
ਬਿਲਕੁਲ ਠੀਕ ਸੀ, ਪਰ ਸਰਕਾਰ ਜਿਹੜੇ ਕਮੇਟੀ ਦੇ ਨਾਲ ਨਵੇਂ ਚਾਲੀ ਚਾਲੀ ਮੈਂਬਰ ਕਮੇਟੀ ਦੇ ਬਣਾਏ, ਉਹਨਾਂ ਦਬਾਅ ਪਾਇਆ ਵੀ ਵਿਧਾਨ ਸਭਾ ਦਾ ਇਲੈਕਸ਼ਨ ਡਿਕਲੇਅਰ ਹੋ ਗਿਆ, ਅਸੀਂ ਤੁਹਾਡੀ ਤਾਮਦਾਰ ਕਰਾਂਗੇ ਤਾਂ ਅਸੀਂ ਖਰਚੇ ਕਰ ਸਕਦੇ ਹਾਂ, ਜੇ ਸਾਨੂੰ ਪਾਵਰ ਦਿਓਗੇ, ਪ੍ਰਧਾਨ ਚੁਣੋਗੇ, ਐਗਜ਼ੈਕਟਿਵ ਬੋਡੀ ਚੁਣੋਗੇ, ਤਾਂ ਹੀ ਤੁਹਾਡੀ ਅਸੀਂ ਮਦਦ ਕਰਾਂਗੇ ਨਾ।
ਹੂੰ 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 ਜੀ।
ਕਿਉਂਕਿ ਸਰਕਾਰ ਨੇ ਪਾਰਲੀਮੈਂਟ 'ਚ ਵੀ ਇਹ ਸਰਕਾਰੀ ਕਮੇਟੀ ਨੂੰ ਵਰਤ ਕੇ ਸਿੱਖਾਂ ਨੇ ਵੋਟਾਂ ਵਾਸਤੇ ਇਹ Sikh ਸੰਮੇਲਨ ਬੁਲਾਏ ਸਨ, ਤੇ ਉਹਨਾਂ ਨੂੰ ਹੁਣ ਵੀ ਅਗਾਂਹ ਵਿਧਾਨ ਸਭਾ 'ਚ ਵੋਟਾਂ ਦੀ ਲੋੜ ਸੀ।
ਹੂੰ ਜੀ।
ਇਸ ਕਰਕੇ ਉਹਨਾਂ ਆਚਾਰ ਸੰਹਿਤਾ ਲੱਗਣ ਤੋਂ ਛੇ ਦਿਨ ਬਾਅਦ ਡੀਸੀ ਸਾਹਿਬ ਤੇ ਦਬਾਅ ਪਾ ਕੇ ਸਹੁੰ ਚੁੱਕੀ ਗਈ ਤੇ ਐਗਜ਼ੈਕਟਿਵ ਬੋਡੀ ਦਾ ਗਠਨ ਕੀਤਾ ਗਿਆ ਤੇ ਜਿਹਦੇ ਫਿਰ ਦੁਬਾਰਾ ਭੁਪਿੰਦਰ ਸਾਹਿਬ ਨੂੰ ਬਣਾ ਦਿੱਤਾ ਗਿਆ।
ਹੂੰ
ਆਰਐਸਐਸ ਵਾਲੇ ਤੇ ਕਹਿੰਦੇ ਨੇ ਅਸੀਂ ਦੁਬਾਰਾ ਪ੍ਰਧਾਨ ਨਹੀਂ ਬਣਾਉਂਦੇ, ਦੁਬਾਰਾ ਫਿਰ ਨਵੀਂ ਕਮੇਟੀ ਬਣਾਈ ਤੇ ਫਿਰ ਉਹਨੂੰ ਪ੍ਰਧਾਨ ਲਾ ਲਿਆ।
ਹੂੰ ਕਹਿਣ ਦਾ ਭਾਵ ਕਿ ਤੁਹਾਡੇ ਨਾਲ ਖੱਟਰ ਸਾਹਿਬ ਦਾ ਇਹੀ ਕਹਿਣਾ ਸੀ ਵੀ ਦੁਬਾਰਾ ਅਸੀਂ ਪ੍ਰਧਾਨ ਨਹੀਂ ਬਣਾਉਂਦੇ, ਸਾਡੀ ਆਰ ਐਸ ਐਸ ਬੇਸ ਪਰੰਪਰਾ ਹੈ ਕਿ
ਹਾਂ ਜੀ, ਅਸੀਂ ਜਿਹੜਾ ਇੱਕ ਵਾਰੀ ਪ੍ਰਧਾਨ ਬਣ ਜਾਏ, ਜੋ ਦੁਬਾਰਾ ਪ੍ਰਧਾਨ ਦੀ ਚੋਣ ਹੋਵੇ, ਅਸੀਂ ਨਵਾਂ ਪ੍ਰਧਾਨ ਲਾ।
ਹੂੰ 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 ਜੀ।
ਅੱਛਾ, ਕਿਉਂਕਿ ਇਹ ਪ੍ਰਧਾਨ ਇਹਨਾਂ ਨੂੰ ਵਾਰਾ ਖਾ ਚੁੱਕਾ ਸੀ, ਇੰਨਾ ਦੱਬੂ, ਇੰਨਾ ਕਮਜ਼ੋਰ, ਇੰਨਾ ਨਲਾਇਕ, ਮੈਂ ਪਹਿਲੀ ਵਾਰੀ ਪ੍ਰਧਾਨ ਵੇਖਿਆ ਕਿਸੇ Sikh ਸੰਸਥਾ।
ਹੂੰ ਓਕੇ। ਹੂੰ ਓਕੇ।
ਕਿਉਂਕਿ ਪੰਜੋਖੜਾ ਸਾਹਿਬ ਕੀ ਹੋਇਆ, ਜਦੋਂ ਕਿਸਾਨਾਂ ਨੂੰ ਡੱਕਣ ਵਾਸਤੇ ਫੋਰਸ ਉੱਥੇ ਆਈ ਤੇ ਜੇ ਕਿਸਾਨਾਂ ਵਾਸਤੇ ਤੇ ਲੰਗਰ ਮੰਗਿਆ ਗਿਆ ਸ਼ੰਭੂ ਬਾਰਡਰ ਵਾਸਤੇ, ਤੇ ਉੱਥੇ ਤੇ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਵਾਬ ਦੇ ਦਿੱਤਾ, ਪਰ ਉੱਥੇ ਸਣੇ ਬੂਟਾਂ, ਸਣੇ ਜਰਾਬਾਂ, ਸ਼ਰਾਬਾਂ ਪੰਜੋਖੜਾ ਸਾਹਿਬ, ਮੰਜੀ ਸਾਹਿਬ ਗੁਰਦੁਆਰੇ ਅੰਬਾਲੇ ਵਿੱਚ ਸ਼ਰੇਆਮ ਚੱਲੀਆਂ ਤੇ ਸਾਰੇ ਉਹ ਨੀਮ ਫੌਜੀ ਉੱਥੇ ਠਹਿਰਾਏ ਗਏ, ਜਿਨ੍ਹਾਂ ਨੇ ਸਾਰੀਆਂ ਗੁਰੂ ਘਰ ਦੀਆਂ ਧੱਜੀਆਂ ਉਡਾ ਦਿੱਤੀਆਂ, ਪਰ ਪ੍ਰਧਾਨ ਨੇ ਇੱਕ ਲਫ਼ਜ਼ ਵੀ ਨਹੀਂ ਬੋਲਿਆ।
ਜੀ। ਹੂੰ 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 ਹੂੰ
ਜੇ ਸੈਣੀ ਸਾਹਿਬ ਸੈਣੀ ਸਾਹਿਬ ਨਾਰਾਇਣਗੜ੍ਹ ਗੁਰਦੁਆਰੇ ਰਾਤਗੜ੍ਹ ਪਹੁੰਚਦੇ ਨੇ, ਉਹਨਾਂ ਦੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਤਲਾਸ਼ੀ ਲਈ ਗਈ ਜਾਂ ਗੁਰੂ ਸਾਹਿਬ ਦੀਆਂ ਸਾਰੀਆਂ ਮਾਨ ਮਰਿਆਦਾ, Sikh ਮਾਨ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਗਈਆਂ, ਦੁਨੀਆ ਵਿੱਚ ਪਹਿਲੀ ਵਾਰੀ ਹੋਇਆ ਕਿ ਮੈਟਲ ਡਿਟੈਕਟਰ ਗੁਰੂ ਗ੍ਰੰਥ ਸਾਹਿਬ ਤੇ ਵੀ ਘੁਮਾਇਆ ਗਿਆ ਤੇ ਸਣੇ ਜਰਾਬਾਂ 'ਚ ਅੰਦਰ ਜੇ ਸਨ ਸਿਕਿਉਰਿਟੀ ਗਾਰਡ ਗਏ।
ਤੁਸੀਂ ਤੁਸੀਂ ਆਵਾਜ਼ ਉਠਾਈ ਹੈ ਜੀ। ਹੂੰ ਹੂੰ
ਮੈਂ ਬੜਾ ਰੌਲਾ ਪਾਇਆ, ਹਾਈ ਕੋਰਟ ਤੱਕ ਵੀ ਗਿਆ, ਅਕਾਲ ਤਖਤ ਸਾਹਿਬ ਨੂੰ ਵੀ ਮੈਂ ਲੈਟਰ ਲਿਖੇ, ਪਰ ਕੋਈ ਗੱਲ ਇਹਨਾਂ ਕਿਸੇ ਨੇ ਵੀ, ਮੇਰਾ ਖਿਆਲ ਇਹ ਵੀ ਸਰਕਾਰ ਅੱਗੇ ਡਰ ਗਏ ਤੇ ਇਹਨਾਂ ਕੋਲ ਸੈਣੀ ਦੇ ਵਿਰੁੱਧ ਐਕਸ਼ਨ ਨਹੀਂ ਲਿਆ।
ਹੂੰ
ਪਰ ਸੈਣੀ ਫਿਰ ਆਖਿਰਕਾਰ ਜਾ ਕੇ ਅਕਾਲ ਤਖਤ ਵੱਲੋਂ ਜਾ ਕੇ ਚਲੋ ਮਾਫੀ ਮੰਗ ਆਇਆ। ਇੱਥੇ Haryana 'ਚ ਵੀ ਉਹਨੇ ਮਾਫੀ ਮੰਗੀ ਵੀ ਮੇਰੇ ਸਿਕਿਉਰਿਟੀ ਗਾਰਡਾਂ ਕੋਲ ਗਲਤ ਕੰਮ ਹੋਇਆ।
ਹੂੰ
ਮੈਂ ਕਹਿੰਦਾ ਵੀ ਇਹ ਇਹ ਪ੍ਰਧਾਨ ਕਿਹੜੇ ਕੰਮ ਦੇ ਨੇ, ਇਹਦੇ ਪ੍ਰਧਾਨ ਕਮਜ਼ੋਰ, ਇਸੇ ਕਰਕੇ ਇਹਨਾਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਪਤਾ ਹੈ ਵੀ ਜੇ ਕਿਤੇ ਗੁਰੂ ਘਰ ਦੀ ਗੱਲ ਹੁੰਦੀ ਏ।
ਹੂੰ
ਹੁਣ ਤੁਸੀਂ ਜਿੱਦਣ ਸਹੁੰ ਚੁੱਕ ਪ੍ਰੋਗਰਾਮ ਸੀ ਸਾਡਾ ਹਰਿਆਣੇ ਦਾ ਇਹ ਪੰਚਕੂਲੇ, ਉਸ ਦਿਨ ਸਾਰੇ ਪੰਜ ਦਿਨ ਗੱਡੀਆਂ ਪੰਜ ਪੰਜ ਥ੍ਰੀ ਫੋਰ ਵੀਲਰ ਆ ਜਿਹੜੇ ਹੁੰਦੇ ਨੇ, ਲੰਗਰ ਦੇ ਨਾਡਾ ਪੱਕ ਕੇ ਜਾਂਦੇ ਰਹੇ ਨੇ।
ਜੀ,
ਦੱਸੋ, ਸਹੁੰ Haryana ਸਰਕਾਰ ਨੇ ਚੁੱਕਣੀ ਹੈ, ਲੰਗਰ ਗੁਰੂ ਦਾ ਉੱਥੇ ਵਰਤਿਆ ਜਾਏ, ਪੰਜ ਦਿਨ ਪੰਜ ਪੰਜ ਆ ਜਿਹੜੀ ਪਿਕਅਪ ਨੇ ਭਰ ਕੇ ਜਾਂਦੀਆਂ ਨੇ, ਫਿਰ ਵੀ ਮਾੜਾ ਲੰਗਰ, ਕੜਾਹ, ਖੀਰਾਂ, ਦਾਲਾਂ, ਸਬਜ਼ੀਆਂ, ਪਨੀਰ, ਸਾਰਾ ਕੁਝ ਚੱਲਦਾ ਰਿਹਾ। ਇਹ ਕੀ ਹੋ ਰਿਹਾ?
ਅੱਛਾ ਜੀ। ਓਕੇ
ਉਹਨਾਂ ਨੂੰ ਸਰਕਾਰ ਨੂੰ ਇਹੋ ਜਿਹੇ ਪ੍ਰਧਾਨ ਦੱਬੂ ਪ੍ਰਧਾਨ, ਕਮਜ਼ੋਰ ਪ੍ਰਧਾਨ ਚਾਹੀਦੇ ਨੇ, ਇਸੇ ਕਰਕੇ ਉਹਨੂੰ ਦੁਬਾਰਾ ਪ੍ਰਧਾਨ ਬਣਾਇਆ।
ਓਕੇ ਓਕੇ ਇਹ ਤੁਸੀਂ ਮਾਮਲਾ ਜਿਹੜਾ ਤੁਸੀਂ ਕਹਿ ਰਹੇ ਹੋ
ਤੇ ਕਿਉਂਕਿ ਸਾਡਾ ਪ੍ਰਧਾਨ ਗੁਲਾਮ ਹੋ ਕੇ ਰਹੇ, ਇਸੇ ਕਰਕੇ ਸਾਡੀ ਕੱਲ੍ਹ ਦੀ ਮੀਟਿੰਗ ਸੀ ਬਈ ਲੋਕ ਇਹ ਸਰਕਾਰੀ ਕਮੇਟੀ ਤੋਂ ਤੰਗ ਆ ਚੁੱਕੇ ਨੇ।
Jhinda ਸਾਹਿਬ ਜਿਹੜਾ ਜੀ,
ਸਰਕਾਰ ਗੁਰੂ ਘਰਾਂ ਨੂੰ ਆਪਣੇ ਰਾਜਨੀਤਿਕ ਫਾਇਦੇ ਵਾਸਤੇ ਵਰਤਦੀ ਰਹੀ ਹੈ ਤੇ ਸਾਡੇ ਲੰਗਰਾਂ ਦੀ ਵੀ ਸਾਡਾ ਆਰਥਿਕ ਵੀ ਨੁਕਸਾਨ ਹੋ ਰਿਹਾ ਹੈ। ਸਾਡੇ ਗੁਰੂ ਘਰਾਂ ਦੀਆਂ ਗੋਲਕਾਂ ਵੀ ਬੜੀ ਬੁਰੀ ਤਰ੍ਹਾਂ ਲੁੱਟੀਆਂ ਜਾ ਰਹੀਆਂ ਨੇ, ਸਰਕਾਰ ਤੇ ਖਰਚ ਹੋ ਰਿਹਾ ਗੁਰੂ ਘਰ ਦੀਆਂ ਗੋਲਕਾਂ ਦੇ। ਤੇ ਅਸੀਂ ਮੰਗ ਕਰਨੇ ਹਾਂ ਸਰਕਾਰ ਸਰਕਾਰ ਤੋਂ ਕਿ ਸਾਡੇ ਚੁਣਾਵ ਕਰਾਏ ਜਾਣ ਤਾਂ ਕਿ ਸੰਗਤ ਦੀ ਕਮੇਟੀ ਜਿਹੜੀ ਹੈ ਉਹ ਗੁਰੂ ਘਰਾਂ ਦਾ ਪ੍ਰਬੰਧ ਸੰਭਾਲੇ, ਨਾ ਕਿ ਸਰਕਾਰੀ ਕਮੇਟੀ।
ਹੂੰ ਕਹਿਣ ਦਾ ਭਾਵ ਕਿ ਤੁਸੀਂ ਇਹ ਸਰਕਾਰੀ ਦਖਲਅੰਦਾਜ਼ੀ ਜਾਂ ਸਰਕਾਰੀ ਸਰਪ੍ਰਸਤੀ ਹੇਠ ਕਮੇਟੀ ਦੀ ਬਜਾਏ ਆਮ ਚੋਣ ਦੀ ਇੱਛਾ ਜਾਂ ਡਿਮਾਂਡ ਹੈ ਤੁਹਾਡੀ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਮੁਤਾਬਕ?
ਪਿਛਲੇ ਦਿਨੀ ਅਸੀਂ ਹਾਂ ਸੰਗਤ ਸੰਗਤ ਵੱਲੋਂ ਚੁਣੀ ਕਮੇਟੀ ਦੀ ਜਿਹੜੀ ਹੈ ਉਹ ਅਸੀਂ ਮੰਗ ਕਰਨਾ।
ਹਾਂ
ਉਹਦੇ ਵਾਸਤੇ ਅਸੀਂ ਪਿਛਲੇ ਦਿਨੀ ਇਲੈਕਸ਼ਨ ਕਮਿਸ਼ਨ ਪੰਚਕੂਲਾ ਚ ਮਿਲੇ ਸਾਂ ਕਮਿਸ਼ਨਰ ਸਾਹਿਬ ਐਚ ਐਸ ਭੱਲਾ ਨੂੰ, ਉਹਨਾਂ ਅੱਗੇ ਵੀ ਡਿਮਾਂਡ ਰੱਖੀ ਹੈ, ਪਰ ਉਹਨਾਂ ਸਾਨੂੰ ਇਹ ਆਸ਼ਵਾਸਨ ਦਵਾਇਆ ਹੈ ਕਿ ਅਸੀਂ ਜਨਵਰੀ 'ਚ ਇਲੈਕਸ਼ਨ ਕਰਵਾ ਦਿਆਂਗੇ।
ਜੀ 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 ਓਕੇ ਜੀ। ਅੱਛਾ ਜੀ, ਓਕੇ।
ਪਹਿਲਾਂ ਉਹਨਾਂ ਕਿਹਾ ਮੈਨੂੰ ਵੀ ਅਸੀਂ ਦਸੰਬਰ 'ਚ ਕਰਵਾਵਾਂਗੇ, ਫਿਰ ਕਹਿਣ ਲੱਗੇ ਕਿ ਗੁਰਪੁਰਬ ਆ ਗਏ ਨੇ, ਅਸੀਂ ਹੁਣ ਜਨਵਰੀ 'ਚ ਕਰਾਂਗੇ।
ਹੂੰ
ਮੈਨੂੰ ਹਾਲੀ ਵੀ ਇਹਨਾਂ ਤੇ ਡਾਊਟ ਹੈ, ਕਿਉਂਕਿ ਪਿਛਲੀ ਛੇ ਮਾਰਚ ਦਾ ਵੀ ਇਹਨਾਂ ਇਲੈਕਸ਼ਨ ਇੱਕ ਵਾਰੀ ਡਿਕਲੇਅਰ ਕੀਤਾ ਸੀ ਦੋ ਹਜ਼ਾਰ ਤੇਈ ਵਿੱਚ।
ਹੂੰ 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 ਜੀ।
ਉਹ ਐਨ ਟਾਈਮ ਤੇ ਇਹਨਾਂ ਬਹਾਨਾ ਲਾ ਲਿਆ ਵੀ ਬੱਚਿਆਂ ਦੇ ਪੇਪਰ ਨੇ।
ਹੂੰ ਹੂੰ
ਦੱਸੋ, ਜਦੋਂ ਇਲੈਕਸ਼ਨ ਕਮਿਸ਼ਨ ਦੀ ਪੰਜ ਮੈਂਬਰੀ ਕਮੇਟੀ ਬਹਿੰਦੀ ਏ, ਉਹ ਵਿਚਾਰ ਕਰਦੀ ਏ, ਹਰ ਪਹਿਲੂ ਤੇ ਵਿਚਾਰ ਕੀਤਾ ਜਾਂਦਾ ਹੈ, ਬੱਚਿਆਂ ਦੇ ਕਿਤੇ ਪੇਪਰ ਤੇ ਨਹੀਂ, ਕੋਈ ਗੁਰਪੁਰਬ ਜਾਂ ਇਹੋ ਜਿਹੀਆਂ ਕੋਈ ਧਾਰਮਿਕ ਵਿੱਚ ਤੇ ਨਹੀਂ ਆ ਰਿਹਾ, ਉਹ ਸਾਰਾ ਵਿਚਾਰ ਕਰਨ ਤੋਂ ਬਾਹਰ ਬਣਦਾ ਹੈ।
ਹੂੰ ਜੀ ਬਿਲਕੁਲ।
ਆਈ ਏ ਐਸ ਆਫੀਸਰ ਸਾਰੇ ਹੁੰਦੇ ਨੇ, ਉਹ ਕੋਈ ਜੱਜ ਹੁੰਦੇ ਨੇ ਵਿੱਚ ਉਹਦੇ, ਕੋਈ ਆਮ ਬੰਦਾ ਤੇ ਹੁੰਦਾ ਨਹੀਂ ਵੀ ਜਿਹਨੂੰ ਨੌਲੇਜ ਨਾ ਹੋਵੇਗੀ।
ਹੂੰ ਬਿਲਕੁਲ। Jhinda ਸਾਹਿਬ, ਇਹ ਵੋਟ ਵੋਟ
ਉਹ ਬੜੇ ਵੱਡੇ ਪ੍ਰਬੰਧਕ ਰਹੇ ਹੁੰਦੇ ਨੇ, ਕੋਈ ਡੀਸੀ ਹੁੰਦਾ, ਕੋਈ ਜੱਜ ਹੁੰਦਾ ਹੈ।
ਵੋਟਾਂ ਦੀ ਵੋਟਾਂ ਦਾ ਨਵੀਆਂ ਵੋਟਾਂ ਬਣਨੀਆਂ, ਸੁਧਾਈ, ਇਹ ਤਾਂ ਸਾਰਾ ਕੰਮ ਮੁਕੰਮਲ ਹੋ ਚੁੱਕਾ ਨਾ ਜੀ?
ਨਹੀਂ, ਮੈਂ ਤੁਹਾਨੂੰ ਮੈਂ ਉਹ ਦੱਸਣਾ, ਪਰ ਉਦੋਂ ਵੀ ਇਹ ਬਹਾਨਾ ਲਾ ਦਿੱਤਾ ਗਿਆ ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਨਾ BJP ਸਰਕਾਰ ਬਣਨ ਜਿੱਤ ਸਕਦੀ ਹੈ, ਨਾ ਬਾਦਲ ਗੁੱਟ ਜਿੱਤ ਸਕਦਾ, ਤੇ ਤੀਜਾ ਧੜਾ ਜਿਹੜਾ ਖੜਾ ਉਹ ਕਿਤੇ ਇਲੈਕਸ਼ਨ ਨਾਲ ਜਿੱਤਦਾ, ਤੇ ਨਾ ਪਿਛਲੇ ਤੇਈ ਵਾਲਾ ਇਲੈਕਸ਼ਨ ਕੈਂਸਲ ਕਰਤਾ।
ਜੀ। ਹੂੰ ਓਕੇ ਜੀ।
ਹੁਣ ਵੀ ਇਹ ਜਿਹੜਾ ਬਹਾਨਾ ਪਾਉਂਦੇ ਨੇ ਵੀ ਦਸੰਬਰ ਹੀ ਕਰਾਂਗੇ, ਦਸੰਬਰ ਤੋਂ ਜਨਵਰੀ ਆ ਗਈ, ਹੁਣ ਆ ਗਿਆ ਵੀ ਗੁਰਪੁਰਬ ਆ ਗਏ ਨੇ। ਚਲੋ ਕੋਈ ਗੱਲ ਨਹੀਂ, ਗੁਰਪੁਰਬ ਆ ਗਏ ਨੇ, ਸਾਨੂੰ ਕੋਈ ਦਸੰਬਰ ਜਨਵਰੀ ਦਾ ਵੱਡਾ ਫਰਕ ਨਹੀਂ, ਪਰ ਸਾਨੂੰ ਸ਼ੱਕ ਹੈ ਵੀ ਇਲੈਕਸ਼ਨ ਜਨਵਰੀ 'ਚ ਹੋ ਜਾ।
ਹੂੰ ਓਕੇ
ਇਸੇ ਕਰਕੇ ਅਸਾਂ ਕੱਲ੍ਹ ਡੀ ਸੀ ਨੂੰ ਮੈਮੋਰੈਂਡਮ ਦਿੱਤਾ ਹੈ ਵੀ ਸਾਡੇ ਇਲੈਕਸ਼ਨ ਹੋਣੇ ਚਾਹੀਦੇ ਨੇ, ਸਰਕਾਰੀ ਪ੍ਰਬੰਧ ਤੋਂ ਗੁਰੂ ਘਰ ਅਸੀਂ ਆਜ਼ਾਦ ਚਾਹੁੰਦੇ ਹਾਂ, ਸੰਗਤ ਦੇ ਆਮ ਚੋਣਾਂ ਹੋ ਕੇ ਸੰਗਤ ਵੱਲੋਂ ਸਾਡੀ ਕਮੇਟੀ ਦਾ ਗਠਨ ਕੀਤਾ ਜਾਏ।
ਜੀ
ਬਾਕੀ ਦੂਜੀ ਰਹਿ ਗਈ ਗੱਲ, ਦੇਖੋ ਇਲੈਕਸ਼ਨ ਕਮਿਸ਼ਨ ਨੂੰ ਮੈਂ ਤਿੰਨ ਚਾਰ ਵਾਰ ਮਿਲਿਆ ਮੈਂ ਪਿਛਲੇ ਹਫ਼ਤੇ, ਵੋਟਾਂ ਦਾ ਵੀ ਜ਼ਿਕਰਾ ਹੋਇਆ ਖੁੱਲੇ ਤੌਰ ਤੇ ਵੀ ਵੋਟਾਂ ਕਿੰਨਾਂ ਦੀਆਂ ਬਣਨੀਆਂ ਚਾਹੀਦੀਆਂ ਨੇ।
ਜੀ ਜੀ।
ਇਲੈਕਸ਼ਨ ਕਮਿਸ਼ਨ ਵੱਲੋਂ ਪੂਰੀ ਫੁੱਲ ਤਿਆਰੀ ਆਪਣੀ ਇਲੈਕਸ਼ਨ ਕਰਵਾਉਣ ਦੀ, ਪਰ ਇਲੈਕਸ਼ਨ ਤਾਂ ਸਰਕਾਰ ਨੇ ਕਰਵਾਉਣਾ ਹੈ।
ਹੂੰ ਜੀ ਜੀ ਜੀ। ਹਾਂ ਬਿਲਕੁਲ।
ਇਲੈਕਸ਼ਨ ਕਮਿਸ਼ਨ ਨੇ ਭਰੋਸਾ ਵੀ ਦਿੱਤਾ ਹੈ, ਮੈਂ ਉਹਨਾਂ ਦੀ ਤਿਆਰੀ ਵੇਖ ਕੇ ਆਇਆ ਵਾਂ, ਜਿਵੇਂ ਉਹ ਚੋਣ ਨਿਸ਼ਾਨ ਸਾਰੀਆਂ ਜਿਹੜਾ ਕੋਈ ਜਾਂਦਾ ਧੜਾ ਉਹਨੂੰ ਚੋਣ ਨਿਸ਼ਾਨ ਵੀ ਮਿਲ ਰਹੇ ਨੇ, ਉਹਨਾਂ ਸਾਰੇ ਆਪਣੇ ਜਿਹੜੇ ਬਾਈਲਾਜ ਨੇ ਉਹ ਵੀ ਦੇ ਦਿੱਤੇ ਨੇ, ਕੌਣ ਕੈਂਡੀਡੇਟ ਹੋਗਾ, ਕੀ ਕੰਡੀਸ਼ਨ ਹੋਣਗੀਆਂ, ਸਾਰਾ ਕੁਝ ਉਹਨਾਂ ਕਰਤਾ ਹੈ।
ਹੂੰ ਹੂੰ
ਹਲਕਾ ਬੰਦੀ ਵੀ ਉਹਨਾਂ ਕਰ ਦਿੱਤੀ ਹੈ, ਚਾਲੀ ਦੇ ਚਾਲੀ ਹਲਕੇ ਉਹਨਾਂ ਬਣਾ ਦਿੱਤੇ ਨੇ। ਉਹਨਾਂ ਵੱਲੋਂ ਪੂਰੀ ਫੁੱਲ ਤਿਆਰੀ ਹੈ ਜਿਹੜੀ ਇਲੈਕਸ਼ਨ ਦੀ ਹੋਣੀ ਚਾਹੀਦੀ।
ਹੁਣ ਸਾਨੂੰ ਸਰਕਾਰ ਤੇ ਡਾਊਟ ਹੈ ਕਿ ਸਰਕਾਰ ਨੂੰ ਸਵਾਦ ਪੈ ਗਿਆ ਸਰਕਾਰੀ ਕਮੇਟੀ ਦਾ ਤੇ ਗੁਰੂ ਘਰਾਂ ਦੀਆਂ ਗੋਲਕਾਂ ਦਾ ਯੂਜ਼ ਕਰਨ ਦਾ ਤੇ ਗੁਰੂ ਘਰਾਂ ਨੂੰ ਪ੍ਰਬੰਧਾਂ ਨੂੰ ਆਪਣੇ ਹੱਥ ਵਿੱਚ ਰੱਖਣ ਦਾ।
ਹੂੰ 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 Jhinda ਸਾਹਿਬ, ਮੇਰਾ ਇੱਕ ਸਵਾਲ ਲੈ ਲਿਓ।
ਇਹਨਾਂ ਜੀ।
ਤੁਸੀਂ ਕਹਿ ਰਹੇ ਹੋ ਕਿ ਜਦੋਂ ਸਹੁੰ ਹਰਿਆਣੇ ਦੀ ਸਰਕਾਰ ਦੀ ਚੁੱਕਣੀ ਸੀਗਾ ਚੰਡੀਗੜ੍ਹ ਦੇ ਵਿੱਚ, ਤਾਂ ਲੰਗਰ ਪੰਚਕੂਲਾ ਦੇ ਗੁਰਦੁਆਰਾ ਸਾਹਿਬ ਚੋਂ ਉੱਥੇ ਜਾਂਦਾ ਰਿਹਾ।
ਜੀ।
ਤੁਸੀਂ ਇਹ ਫਿਰ ਉਸ ਸਮੇਂ ਆਵਾਜ਼ ਉਠਾਈ ਜਾਂ ਇਹਦੀ ਪੜਤਾਲ ਦਾ ਮਾਮਲਾ ਕਿਸੇ?
ਨਹੀਂ, ਮੈਂ ਮੈਂ ਤੇ ਹੁਣ ਗਿਆ ਪੰਚਕੂਲਾ, ਜਿੱਦਣ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਗਿਆ, ਮੈਨੂੰ ਉੱਥੋਂ ਦੇ ਆਮ ਬੰਦਾ ਤਾਂ ਦੱਸਦਾ ਨਹੀਂ ਇਹ ਗੱਲ, ਵਿਚਾਰੇ ਡਰਦੇ ਨੇ, ਜਾਂ ਸਰਕਾਰ ਨੇ ਗੱਲ ਚੁੱਕਣੀ ਹੈ ਜਾਂ ਕੋਈ ਚੁੱਕੇ।
ਹੂੰ ਜੀ ਜੀ
ਹੁਣ ਮੈਂ ਤੇ ਨਾਡਾ ਸਾਹਿਬ ਜਾਂਦਾ ਨਹੀਂ, ਮੈਂ ਤੇ ਕੋਈ ਮੈਂਬਰ ਨਹੀਂ।
ਹਾਂ ਜੀ ਜੀ
ਮੈਂ ਤੇ ਹੁਣ ਗਿਆ ਸਾਂ ਇਲੈਕਸ਼ਨ ਕਮਿਸ਼ਨ ਦੇ ਕੋਲ, ਤੇ ਜਦੋਂ ਮੈਂ ਜਾ ਕੇ ਉੱਥੇ ਪੁੱਛਿਆ ਮੈਂ ਕੀ ਪ੍ਰਬੰਧ ਚੱਲ ਰਿਹਾ ਬਈ, ਕਿ ਪ੍ਰਬੰਧ ਮੈਨੂੰ ਉੱਥੋਂ ਦੀ ਸੰਗਤ ਨੇ ਦੱਸਿਆ, ਨਾ ਸਰਕਾਰੀ ਕਮੇਟੀ ਦਾ, ਗੁਰਦੁਆਰੇ ਵਾਲੇ ਮੁਲਾਜ਼ਮ ਵੀ ਸਾਰੇ ਡਰਦੇ ਨੇ ਵਿਚਾਰੇ।
ਜੀ ਓਕੇ। ਹਾਂ ਹਾਂ ਹਾਂ
ਮੈਨੂੰ ਉੱਥੋਂ ਸੰਗਤ ਦੱਸਿਆ ਵੀ ਇੱਥੇ ਪ੍ਰਧਾਨ ਜੀ ਬਹੁਤ ਹਨੇਰ ਕਰਦੀ ਹੋਣਾ, ਪੰਜ ਦਿਨ ਲੰਗਰ ਜਾਂਦਾ ਰਿਹਾ ਉੱਥੇ।
ਓਕੇ।
ਹਾਂ, ਤੇ ਮੈਂ ਫਿਰ ਉੱਥੇ ਜਾ ਕੇ ਉਹਨਾਂ ਨੂੰ ਪੁੱਛਿਆ ਪ੍ਰਬੰਧਕਾਂ ਨੂੰ ਵੀ ਇਹ ਕੀ ਚੱਕਰ ਏ, ਇਹ ਸਰਕਾਰੀ ਸਹੁੰ ਚੁੱਕ ਕੇ ਗੁਰੂ ਘਰਾਂ ਦਾ ਲੰਗਰ, ਫਿਰ ਇਹੀ ਤੇ ਗੱਲ ਰੌਲਾ ਬਾਦਲ ਕਿਆਂ ਦਾ ਸੀ, ਬਾਦਲ ਕੇ ਵੀ ਇਸ ਤਰ੍ਹਾਂ ਹੀ ਕਰਦੇ ਹਨ, ਤੇ ਜੇ ਉਹੀ ਪ੍ਰਬੰਧ ਰਹਿਣਾ ਫਿਰ Haryana ਕਮੇਟੀ ਵੱਖਰੀ ਕਰਨ ਦਾ ਫਾਇਦਾ ਕੀ ਸੀ ਜੇ ਉਹੀ ਪ੍ਰਬੰਧ ਉਸ ਤਰ੍ਹਾਂ ਹੈ।
ਹੂੰ
ਪਰ ਚਲੋ ਉਹ ਪ੍ਰਬੰਧ ਸੰਗਤ ਦੀ ਚੁਣੀ ਹੋਈ ਕਮੇਟੀ ਸੀ, ਤੇ ਉਹ ਤੇ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਬਣਦੀ ਏ ਵੀ ਇਹੋ ਜਿਹੇ ਰਾਜਨੀਤਿਕ ਪ੍ਰਬੰਧਾਂ ਵਾਸਤੇ ਆਪਾਂ ਲੰਗਰ ਨਾ ਦੇਈਏ, ਜਿਹਨੇ ਛਕਣਾ ਇੱਥੇ ਆਣ ਕੇ ਭਾਵੇਂ ਸਾਰੇ ਰਾਜਨੀਤਿਕ ਛਕ ਦੇਣ, ਕੋਈ ਦਿੱਕਤ ਨਹੀਂ, ਪਰ ਸਪੈਸ਼ਲ ਸਰਕਾਰੀ ਪ੍ਰੋਗਰਾਮ ਦੇ ਵਿੱਚ ਕਿਸੇ ਪਾਰਟੀ ਨੂੰ ਲੰਗਰ ਦੇਣਾ ਇਹ ਬਹੁਤ ਮਾੜੀ ਗੱਲ ਹੈ।
ਪਰ ਹੂੰ
ਕਿਸਾਨਾਂ ਨੂੰ ਤਾਂ ਦਿੱਤਾ ਨਹੀਂ ਜਾਂਦਾ, ਜਿਹੜੇ ਲੰਗਰ ਵਿੱਚ ਸਾਰਾ ਕੁਝ ਦਾਲ, ਚੀਨੀ, ਘਿਓ, ਮੱਕ, ਅਨਾਜ ਸਾਰਾ ਇਹ ਕਿਸਾਨ ਹੀ ਦਿੰਦੇ ਨੇ, ਉਹਨਾਂ ਨੂੰ ਤਾਂ ਲੰਗਰ ਦਿੱਤਾ ਨਹੀਂ ਜਾ ਰਿਹਾ, ਤੇ ਸਰਕਾਰੀ ਬੰਦਿਆਂ ਨੂੰ ਦਿੱਤਾ ਜਾ ਰਿਹਾ ਜਿਹੜੇ ਗੁਰੂ ਘਰਾਂ ਨਾਲ ਕੋਈ ਸੰਬੰਧ ਹੀ ਨਹੀਂ ਰੱਖਦੇ।
ਹੂੰ ਜੀ ਹੂੰ
ਕਿੱਡਾ ਵੱਡਾ ਬੇਨਿਆਈ ਸਾਡੇ।
Jhinda ਸਾਹਿਬ, ਇੱਥੇ Jhinda ਸਾਹਿਬ ਗੁਰਦੁਆਰਾ ਸਾਹਿਬ ਕਿਹੜਾ ਹੈ ਪੰਚਕੂਲਾ ਦੇ ਵਿੱਚ?
ਨਾਡਾ ਸਾਹਿਬ ਜੀ।
ਤੇ ਨਾਡਾ ਸਾਹਿਬ ਹੁਣ ਉੱਥੇ ਸਬ ਆਫਿਸ ਹੈ ਇਹਦਾ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦਾ?
ਹਾਂਜੀ ਹਾਂਜੀ, ਸਬ ਆਫਿਸ, ਹੈੱਡ ਆਫਿਸ ਸਾਡਾ ਕੁਰੂਕਸ਼ੇਤਰ।
ਹੈੱਡ ਆਫਿਸ ਕੁਰੂਕਸ਼ੇਤਰ ਤੇ। ਬਟ ਇੱਥੇ ਸਵਾਲ ਇਹ ਹੈ ਕਿ ਹਰਿਆਣੇ ਦੇ ਵਿੱਚ ਸ਼ਾਇਦ ਸਿੱਖ ਮੰਤਰੀ ਤਾਂ ਕੋਈ ਬਣਾਇਆ ਨਹੀਂ ਹੁਣ ਵਾਲੀ Nayab Singh Saini ਸਰਕਾਰ ਦੇ ਵਿੱਚ, ਪਰ ਸਹੁੰ ਚੁੱਕ ਸਮਾਗਮ ਦੇ ਵਿੱਚ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਲੰਗਰ ਗੁਰੂ ਘਰ ਦਾ ਜਾ ਰਿਹਾ।
ਤੇ Sikh ਤਾਂ ਸਿੱਖਾਂ ਨੂੰ ਤਾਂ ਉਹਨਾਂ ਟਿਕਟ ਹੀ ਨਹੀਂ ਦਿੱਤੀ BJP ਨੇ, ਇੱਕ ਸਿੱਖ ਨੂੰ ਟਿਕਟ ਮਿਲੀ ਸੀ, ਇੱਕ ਦੀ ਤੇ ਘੱਟ ਦਿੱਤੀ ਗਈ ਬਹਾਨਾ ਲਾ ਕੇ ਵੀ ਤੇਰਾ ਵਿਰੋਧ ਹੋਇਆ, ਪਤਾ ਨਹੀਂ ਉਹ ਕਿਸੇ ਲਾਲਚ ਚ ਆ ਕੇ ਬਹਿ ਗਿਆ ਕੀ, ਮੈਨੂੰ ਉਹਦੇ ਬਾਰੇ ਕੀ ਪਤਾ, ਉਹ ਜਾਣੇ ਜਾਂ ਸਰਕਾਰ ਜਾਣੇ, BJP ਪਾਰਟੀ ਜਾਣੇ।
ਹੂੰ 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 ਹੂੰ
ਇੱਕ ਟਿਕਟ ਮਿਲੀ ਸੀ ਡੱਬਵਾਲੀ ਚੋਂ, ਉਹ ਵੀ ਬੜਾ ਕਮਜ਼ੋਰ ਕੈਂਡੀਡੇਟ ਸੀ, ਚੌਟਾਲੇ ਗਿਆਂ ਦੇ ਵਿਰੁੱਧ ਉਹ ਕਮਜ਼ੋਰ ਕੈਂਡੀਡੇਟ ਸਿੱਖ ਨੂੰ ਦਿੱਤਾ, ਉਹ ਹਾਰ ਗਿਆ।
ਹੂੰ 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 ਓਕੇ ਹੂੰ ਹੂੰ ਹੂੰ
ਤੇ ਸਿੱਖ ਜਾਂ ਤੇ ਫਿਰ ਜਿਵੇਂ ਬਿੱਟੂ ਨੂੰ ਬਣਾਇਆ ਨੇ ਉਵੇਂ ਇਹ ਬਣਾ ਲੈਂਦੇ, ਹੋਰ ਕਿਸੇ ਨੂੰ ਅਸਤੀਫਾ ਦੇ ਕੇ ਜੇ ਸਿੱਖਾਂ ਨਾਲ ਪ੍ਰੇਮ ਕਰਦੇ ਉਹਨੇ ਪਿਆਰ ਕਰ, ਹੋਰ ਹਰ ਕਮਿਊਨਿਟੀ ਨੂੰ ਮਿਲਿਆ, ਸਾਰਿਆਂ ਨੂੰ ਹਿੱਸਾ ਮਿਲਿਆ।
ਹੂੰ
ਕੱਲੇ ਤੇ ਕਬਲ Sikh ਹਰਿਆਣੇ 'ਚ ਜਿਹੜਾ ਨਾ ਉਹਨਾਂ ਨੂੰ ਇਹ ਪਹਿਲੀ ਵਾਰੀ ਹੋਇਆ ਜੋ ਉਹਨਾਂ ਉੱਨੀ ਸੌ ਛਿਆਹਠ ਤੋਂ Haryana ਬਣਿਆ, ਨਹੀਂ ਤੇ ਹਰ ਵਾਰ ਇੱਕ ਦੋ ਮੰਤਰੀ, ਕੈਬਨਿਟ ਦਾ ਮੰਤਰੀ, ਸਟੇਟ ਮੰਤਰੀ ਹਮੇਸ਼ਾ ਹੀ ਬਣਦੇ ਆਏ ਨੇ।
ਅੱਛਾ, ਪਹਿਲੀ ਵਾਰ ਜਦੋਂ ਦਾ Haryana ਹੋਇਆ ਬਣਿਆ ਇਹ Sikh
ਹਾਂਜੀ, ਪਹਿ ਇਹ ਪਹਿਲੀ ਵਾਰੀ ਹੋਇਆ, ਤੁਸੀਂ ਰਿਕਾਰਡ ਚੁੱਕ ਕੇ।
ਅੱਛਾ ਅੱਛਾ, ਓਕੇ। ਇਹ ਫਿਰ ਇਹਦਾ ਹਰਿਆਣੇ ਦੇ ਸਿੱਖਾਂ ਦੇ ਵਿੱਚ ਕੋਈ ਇਸ ਗੱਲ ਦਾ ਜ਼ਿਕਰ ਹੈ, ਇਸ ਗੱਲ ਦੀ ਫਿਕਰਮੰਦੀ ਜਾਂ ਕੋਈ ਚਰਚਾ?
ਨਹੀਂ, ਬਿਲਕੁਲ ਬਿਲਕੁਲ ਜਿਗਰ ਹੈ, ਪਰ ਹਰਿਆਣੇ ਦੇ Sikh ਵੀ ਤੇ ਅਸੀਂ ਪਿੱਛੇ ਲੱਗੂ ਹੋ ਗਏ ਹਾਂ ਨਾ, ਸਾਡੇ ਨਾਲ ਜਿਹੜੇ BJP ਦੇ ਧੜੇ 'ਚ ਬੈਠੇ ਨੇ ਤੇ ਉਹਨਾਂ ਦੇ ਪਿੱਛੇ ਕਰਨ ਵਾਲਾ ਕੌਣ ਹੈ?
ਹੂੰ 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 ਓਕੇ ਓਕੇ
ਇਹ ਕਾਰ ਸੇਵਾ ਵਾਲੇ ਬਾਬੇ ਤੇ ਡੇਰੇਦਾਰ, ਇਹ ਸਾਰੇ ਜਾ ਕੇ BJP ਦੀ ਝੋਲੀ 'ਚ ਬੈਠੇ ਨੇ।
ਜੀ ਹੂੰ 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 ਹੂੰ
ਇਹ ਵੀ ਇਹ ਗੱਲ ਹੀ ਉਹ ਇਹ ਮੈਂ ਕਹਿੰਦਾ ਵਾਂ, ਅਸੀਂ ਤੇ ਇਹਨਾਂ ਬਾਬਿਆਂ ਨਾਲੋਂ ਵੇਖੋ, ਬਾਬੇ ਕੰਮ ਬਾਬਿਆਂ ਦੀ ਲੈਣੇ ਗੁਰੂ ਘਰ ਬਣਾਉਣਾ ਕਾਰ ਸੇਵਾ ਵਾਲਿਆਂ ਦਾ, ਉਹਨਾਂ ਦਾ ਕੀ ਕੰਮ ਹੈ ਕਿ ਪਾਰਟੀਬਾਜੀ ਜਿਹੜੀ ਸਰਕਾਰ ਆਵੇ ਉਹਦੇ ਗੁਲਾਮ ਬਣ ਕੇ ਉਹਦੇ ਹੱਥ ਜੋੜ ਕੇ ਅੱਗੇ ਉਹ ਸਾਹਮਣੇ ਖਲੋ ਜਾਣ ਵੀ ਹੁਕਮ ਕਰੋ।
ਹੂੰ ਜੀ ਹੂੰ
ਪੈਸਾ ਗੁਰੂ ਘਰ ਬਣਾਉਂਦੀ ਸੰਗਤ ਏ, ਗੁਰੂ ਘਰ ਸੰਗਤ ਦੇ ਨੇ, ਨਾ ਕਿ ਸਰਕਾਰੀ।
ਹੂੰ
ਪਰ ਜਿਹੜੇ ਉਹ ਗੁਰੂ ਘਰ ਬਣਾਉਂਦੇ ਨੇ ਉਹਨਾਂ ਦਾ ਕੀ ਕੰਮ ਹੈ?
ਹੂੰ ਹੂੰ ਜੀ
ਬਾਬਾ ਹਰਬੰਸ ਸਿੰਘ ਨੂੰ ਪੰਥ ਰਤਨ ਐਵੇਂ ਨਹੀਂ ਸੀ ਮਿਲਿਆ। ਉੱਥੇ ਪ੍ਰਧਾਨ ਮੰਤਰੀ ਵੀ ਹੁੰਦੇ ਹਨ, ਰਾਸ਼ਟਰਪਤੀ ਵੀ ਹੁੰਦੇ ਹਨ, ਪਰ ਨਾ ਕਦੀ ਕਿਸੇ ਪਾਰਟੀ ਦੇ ਨਾਲ ਰਿਹਾ ਤੇ ਨਾ ਜਿਹੜਾ ਆਓ ਭਾਈ ਠੀਕ ਏ, ਆਸ਼ੀਰਵਾਦ ਸਾਰਿਆਂ ਨੂੰ ਦੇ ਦੇਣਾ, ਲੰਗਰ ਛਕੋ ਤੇ ਘਰ ਆਪਣੇ ਜਾਓ।
ਹੂੰ
ਕੋਈ ਮਤਲਬ ਸੀ ਨਹੀਂ ਉਹਨਾਂ ਨੇ।
ਹੂੰ ਹੂੰ
ਤੇ ਇਹ ਸਰਕਾਰੀ ਪ੍ਰੋਗਰਾਮ ਹੈ ਜਾਂਦੇ ਨੇ, ਖੱਟਰ ਸਾਹਿਬ ਮੁੱਖ ਮੰਤਰੀ ਬਣਦਾ ਤੇ ਸਾਡੇ ਸਾਰੇ ਬਾਬੇ ਜਾ ਕੇ ਸਿਰ ਉੱਪਰ ਤੇ ਕਿਰਪਾਨਾਂ ਦੇ ਕੇ ਆਉਂਦੇ ਨੇ।
ਹੂੰ
ਪਹਿਲੋਂ ਖੱਟਰ ਸਾਹਿਬ ਨੂੰ ਦੇ ਦਿੱਤਾ ਤੇ ਹੁਣ ਸੈਣੀ ਸਾਹਿਬ ਨੂੰ ਦੇ ਕੇ ਆਏ ਨੇ।
ਹੂੰ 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 ਹੂੰ
ਪਹਿਲੋਂ ਪਿਛਲੇ ਵੀ ਜਦੋਂ ਮੁੱਖ ਮੰਤਰੀ ਬਦਲਿਆ ਉਦੋਂ ਵੀ ਦੇ ਕੇ ਆਏ, ਹੁਣ ਨਵਾਂ ਦੁਬਾਰਾ ਬਣਿਆ ਫਿਰ ਜਾ ਕੇ ਪੰਚਕੂਲੇ ਨੱਡਾ ਸਾਹਿਬ ਦੇ ਕੇ ਆਏ।
ਹੂੰ ਹੂੰ ਬਿਲਕੁਲ। Jhinda ਸਾਹਿਬ ਇੱਕ ਹਾਂ
ਉਹ ਆਏ ਮੱਥਾ ਟੇਕੇ, ਪਰ ਸਾਡੇ ਕਾਰ ਸੇਵਾ ਵਾਲੇ ਬਾਬੇ ਜਿਹੜੇ ਡੇਰੇਦਾਰ ਨੇ ਉਹਨਾਂ ਦਾ ਕੀ ਕੰਮ ਹੈ?
ਹੂੰ ਬਿਲਕੁਲ।
ਇਹ ਤੇ ਗੁਰੂ ਘਰ ਸੰਗਤ ਦੇ ਨੇ। ਹੁਣ ਇਹ ਸਮਝਦੇ ਨੇ ਵੀ ਸਾਡੇ ਸ਼ਾਇਦ ਅਸੀਂ ਨੇੜੇ ਲੱਗਾਂਗੇ ਸਾਡੇ ਡੇਰੇ ਬਚੇ ਰਹਿਣਗੇ, ਸਾਨੂੰ ਸੇਵਾਵਾਂ ਮਿਲਦੀਆਂ ਰਹਿਣਗੀਆਂ।
ਓਕੇ।
ਪਰ ਇਹਨਾਂ ਨੂੰ ਇਹ ਨਹੀਂ ਪਤਾ ਸਰਕਾਰਾਂ ਤੇ ਡੇਰੇ ਢਵਾਉਂਦੀਆਂ ਹੁੰਦੀਆਂ ਨੇ, ਬਚਾਉਂਦੀ ਤੇ ਸੰਗਤ ਹੁੰਦੀ ਏ।
ਹੂੰ ਬਿਲਕੁਲ ਬਿਲਕੁਲ
ਡੇਰੇ ਬਣਾਉਂਦੀ ਵੀ ਸੰਗਤ ਏ, ਆਪਣੀਆਂ ਅਗਰਾਈਆਂ ਦੇ ਕੇ, ਆਪਣੀ ਦਹਾਂ ਨਹੁੰਆਂ ਦੀ ਕਿਰਤ ਕਰਕੇ।
ਓਕੇ
ਤੇ ਡੇਰਿਆਂ ਦਾ ਬਚਾਅ ਵੀ ਜੇਕਰ ਗੱਲ ਸਰਕਾਰ ਕੋਈ ਡੇਰੇ ਤੇ ਜਾ ਕੇ ਜੋ Sikh ਕਿਸੇ ਨਾਲ ਜ਼ੁਲਮ ਕਰਦੀ ਏ ਜਾਂ ਕੋਈ ਹੁੰਦੀ ਏ ਤੇ ਸੰਗਤ ਪਿੱਛੇ ਖੜੀ ਹੁੰਦੀ, ਨਾ ਕਿ ਸਰਕਾਰ ਤੇ ਜ਼ੁਲਮ ਜ਼ੁਲਮ ਕਰਦੀ ਹੁੰਦੀ ਹਮੇਸ਼ਾ।
ਹੂੰ ਬਿਲਕੁਲ। ਇਹ Jhinda ਸਾਹਿਬ ਤੁਸੀਂ ਨਵੀਂ ਗੱਲ ਦੱਸ ਰਹੇ ਹੋ ਕਿ ਕਾਰ ਸੇਵਾ ਵਾਲੇ ਜਿਹੜੇ ਬਾਬੇ ਨੇ ਸਤਿਕਾਰਤ, ਉਹ ਵੀ ਸਿਆਸੀ ਲਾਭ ਦੇ ਵਿੱਚ ਹਰਿਆਣੇ ਦੇ ਵਿੱਚ ਉਹਨਾਂ ਦੀ ਅਜਿਹੀ ਪ੍ਰਵਿਰਤੀ ਬਣ ਚੁੱਕੀ ਹੈ।
ਮੈਨੇ ਜੀ ਟੋਟਲ ਕੱਲਾ ਕੱਲਾ ਸਾਡੇ ਹਰਿਆਣੇ 'ਚ ਦੋ ਬਾਬੇ ਬਚੇ ਨੇ, ਇੱਕ ਬਾਬਾ ਅਮਰੀਕ ਸਿੰਘ ਤੇ ਇੱਕ ਬਾਬੇ ਪੂਰੀ ਵਾਲੇ।
ਓਕੇ। ਹੂੰ ਹੂੰ ਜੀ
ਬਾਕੀ ਦੇ ਸਾਰੇ ਬਾਬੇ ਜਿਹੜੇ ਨੇ ਤੇ ਡੇਰੇਦਾਰ ਜਿੰਨੇ ਸਾਰੇ, ਉਹ BJP ਦੇ ਅੱਗੇ ਗੋਡੇ ਟੇਕ ਬੈਠੇ ਨੇ ਤੇ ਹੱਥ ਜੋੜ ਕੇ ਖਲੋ ਜਾਂਦੇ ਨੇ, ਹੁਕਮ ਕਰੋ ਸਾਡੇ, ਸਾਨੂੰ ਦੱਸੋ ਕਿੱਥੇ ਲੰਗਰ ਭੇਜਣਾ ਹੈ, ਕੀ ਕਰਨਾ ਹੈ।
ਓਕੇ।
ਉਹਨਾਂ ਆਪਣੇ ਡੇਰਿਆਂ ਦੇ ਵਿੱਚ ਜਿਹੜੇ ਕਾਰ ਸੇਵਾ ਡੇਰੇ ਬਣੇ ਨੇ, ਉੱਥੇ ਮੁੱਖ ਮੰਤਰੀਆਂ ਨੂੰ ਸੱਦਦੇ ਨੇ, ਉੱਥੇ ਫੋਟੋਆਂ ਲਵਾਉਂਦੇ ਨੇ, ਉਹਨਾਂ ਨਾਲ ਡਿਸਕਸ ਕਰਦੇ ਨੇ। ਹੁਣੇ ਹੁਣੇ ਡੱਚ ਪ੍ਰੋਗਰਾਮ ਹੋਇਆ, ਇਹ ਚਾਲੀ ਦਿਨ ਦਾ ਪ੍ਰੋਗਰਾਮ ਚੱਲਦਾ ਨਾਮ ਸਿਮਰਨ ਦਾ, ਉੱਥੇ ਸਾਰੇ ਹੀ BJP ਦੇ ਸਰਕਾਰ ਦੇ ਬੰਦੇ, ਜਿਹੜੀ ਸਰਕਾਰੀ ਕਮੇਟੀ ਦੇ ਸਾਰੇ ਉਹ ਉੱਥੇ ਹਾਜ਼ਰ ਸਨ ਉਹਦੇ ਵਿੱਚ।
ਹੂੰ ਹੂੰ ਨਹੀਂ ਚਲੋ ਹਾਜ਼ਰ ਹੋਣਾ ਹੋਰ ਗੱਲ ਹੈ, ਪਰ ਹਾਜ਼ਰ ਹੋਣਾ ਹੋਰ ਗੱਲ ਹੈ, ਉਹ ਹਾਜ਼ਰ ਹੈ ਤਾਂ ਚਲੋ ਹੋ ਹੀ ਜਾਂਦੇ ਆ ਜਦੋਂ ਪ੍ਰੋਗਰਾਮ ਧਾਰਮਿਕ ਹੋਵੇ।
ਤੇ ਉਹਨਾਂ ਨੂੰ ਕੌਮ ਉਹਨਾਂ ਨੂੰ ਕੌਮ ਦੇ ਹੀਰੇ ਕਿਹਾ ਜਾ ਰਿਹਾ।
ਖੈਰ Jhinda ਸਾਹਿਬ, ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ ਸੀ ਵੀ ਉੱਥੇ ਜੀ।
ਨਹੀਂ, ਮੈਂ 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 ਤੁਹਾਨੂੰ ਦੱਸਣਾ, ਦੇਖੋ ਉਹ ਕਾਰਨ ਮੈਂ ਤੁਹਾਨੂੰ ਕਾਰਨ ਦੱਸਣਾ ਵੀ ਕਾਰਨ ਹਾਜ਼ਰ ਹੋਣਾ ਕੋਈ ਨਹੀਂ, ਹਾਜ਼ਰ BJP ਜਾਏ, ਕਾਂਗਰਸ ਜਾਏ, ਸਾਨੂੰ ਕੋਈ ਗੁਰੂ ਘਰ ਕੋਈ ਵੀ ਜਾਏ, ਸਮਾਗਮ ਕੋਈ ਵੀ ਜਾਏ, ਨਾਮ ਸਿਮਰਨ ਕੋਈ ਵੀ ਜਪੇ, ਕੋਈ ਵੀ ਜਪੇ, ਚਾਲੀ ਦਿਨ ਦਾ ਨਾਮ ਸਿਮਰਨ ਨਾਂ ਤੇ ਸੰਗਤ ਇਕੱਠੀ ਹੁੰਦੀ।
ਹੂੰ ਹਾਂ ਹਾਂ ਸਾਰਿਆਂ ਲਈ ਦਰ ਖੁੱਲ੍ਹਿਆ। ਹੂੰ ਅੱਛਾ ਜੀ, ਓਕੇ।
ਤੇ ਉਸ ਦਿਨ ਅਖੀਰਲੇ ਦਿਨ ਜਿੱਦਣ ਉਹ ਖਤਮ ਹੁੰਦਾ ਹੈ, ਮਤਲਬ ਅਰਦਾਸ ਅਖੀਰਲੀ ਅਰਦਾਸ ਕਰਨੀ ਹੁੰਦੀ ਹੈ, ਉਸ ਦਿਨ ਨੂੰ ਰਾਜਨੀਤਿਕ ਅਖਾੜਾ ਬਣਾ ਦਿੱਤਾ ਜਾਂਦਾ ਹੈ।
ਹੂੰ ਹੂੰ
ਉਹਦੇ ਸਪੀਚ ਦਾ ਕੀ ਕੰਮ ਹੈ, ਉਹਦੇ ਲੀਡਰਸ਼ਿਪ ਦਾ ਕੀ ਕੰਮ ਹੈ, ਉਹਦੇ ਪਾਰਟੀਬਾਜ਼ੀ ਦਾ ਕੀ ਕੰਮ ਹੈ?
ਹੂੰ ਹੂੰ
ਉਸ ਦਿਨ ਤੇ ਉਸ ਦਿਨ ਵੀ ਨਾਮ ਸਿਮਰਨ ਜਪਾ ਕੇ ਤੇ ਆਪਣਾ ਕੀਰਤਨ ਕਰਕੇ ਤੇ ਅਰਦਾਸ ਕਰ ਦੇਣੀ ਚਾਹੀਦੀ, ਹੋਣਾ ਤੇ ਇਹ ਚਾਹੀਦਾ ਨਾ।
ਹੂੰ ਹੂੰ ਹੂੰ
ਉਹਦੇ ਲੀਡਰਾਂ ਦਾ ਬੋਲਣ ਦਾ ਕੀ ਕੰਮ ਹੈ?
ਹੂੰ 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 ਜੀ।
ਉਹ ਚਾਲੀ ਦਿਨ ਤੇ ਵੜਦੇ ਨਹੀਂ ਆਣ ਕੇ, ਤੇ ਉਸ ਦਿਨ ਸਟੇਜਾਂ ਤੇ ਬਹਿ ਕੇ ਉੱਤੇ ਕਈ ਲੋਕਾਂ ਨੂੰ ਇੰਨੀ ਨਫ਼ਰਤ ਹੋਈ, ਜਿਸ ਟਾਈਮ ਉੱਤੇ BJP ਦੇ ਸਾਰੇ ਬੈਠੇ ਸਨ, ਸੰਗਤ ਜਿਹੜੀ ਸੀ ਮੱਥਾ ਟੇਕਣ ਨਾ ਗਈ, ਮੱਥਾ ਟੇਕਣ ਤੋਂ ਵਾਪਸ ਮੁੜ ਗਈ ਵੀ ਗੁਰੂ ਗ੍ਰੰਥ ਸਾਹਿਬ ਨੂੰ ਥੋੜਾ ਉੱਤੇ ਤੇ ਆ ਬਹਾਏ ਨੇ ਜਿਹੜੇ BJP ਦੇ ਸਾਰੇ ਦਲਾਲ ਵੀ ਸੀ ਉੱਤੇ, ਇੱਥੋਂ ਤੱਕ ਸੰਗਤ ਦੀ ਜ਼ਰੂਰਤ ਸੀ।
ਹੂੰ ਹੂੰ ਹੂੰ
ਪਰ ਸੰਗਤ ਕਰੇਗੀ, ਇਹ ਤੇ ਇਹ ਤੇ ਪ੍ਰਬੰਧਕਾਂ ਨੂੰ ਸੋਚਣਾ ਚਾਹੀਦਾ ਨਾ ਬਈ ਅਸੀਂ ਇਹਨੂੰ ਰਾਜਨੀਤਿਕ ਅਖਾੜਾ ਨਾ ਬਣਾਈਏ, ਨਾਮ ਕੀਰਤਨ ਨਾਮ ਸਿਮਰਨ ਤੱਕ ਹੀ ਸੀਮਿਤ
ਬਿਲਕੁਲ ਬਿਲਕੁਲ। Jhinda ਸਾਹਿਬ, ਹਾਂ Jhinda ਸਾਹਿਬ ਹੁਣ Jhinda ਸਾਹਿਬ ਹੁਣ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹਦੇ ਦਸ ਹਲਕੇ ਹੈ ਸ਼ਾਇਦ, ਦਸ ਜਾਂ ਬਾਰਾਂ ਹਰਿਆਣੇ ਦੇ ਵਿੱਚ।
ਰੱਖੀਏ। ਜੀ ਨਹੀਂ ਜੀ, ਇਸ ਤਰ੍ਹਾਂ ਹਲਕੇ ਅੱਠ ਸਨ, ਮੈਂਬਰ ਗਿਆਰਾਂ ਸਨ।
ਹਾਂ ਮੈਂਬਰ ਗਿਆਰਾਂ। ਉਹਨਾਂ ਦੀ ਹੁਣ ਕਾਨੂੰਨੀ ਪੋਜੀਸ਼ਨ ਕੀ ਮੰਨ ਸਕਦੇ ਆਪਾਂ, ਕਿਉਂਕਿ ਹਰਿਆਣੇ 'ਚ ਵੱਖਰੀ ਬਣ ਗਈ, ਐਕਟ ਨਵਾਂ ਹੋ ਗਿਆ ਵੀਹ ਸੌ ਚੌਦਾਂ ਵਾਲਾ, ਉਧਰ ਮਾਣਯੋਗ ਪਾਰਲੀਮੈਂਟ ਦੇ ਵੱਲੋਂ ਹਾਲੇ ਇਹਦੇ ਉੱਤੇ ਕੋਈ ਤਰਮੀਮ ਨਹੀਂ ਹੋਈ।
ਨਹੀਂ ਵੇਖੋ, ਇਸ ਟਾਈਮ ਪਾਰਲੀਮੈਂਟ ਤਰਮੀਮ ਤੇ ਨਹੀਂ ਹੋਈ, ਪਰ ਇੱਕ ਨਾ ਬੜਾ ਕ੍ਰਿਟੀਕਲ ਜਿਹਾ ਸਵਾਈ ਸਵਾਲ ਹੈ, ਇਹਦੇ ਪਿੱਛੇ ਕਾਨੂੰਨ ਕੀ ਕਹੇਗਾ, ਪਾਰਲੀਮੈਂਟ ਵੱਖਰਿਆਂ ਕਰੇਗੀ, ਕੀ ਸਿਸਟਮ ਕਰੇਗੀ, ਇੱਕ ਬੜਾ ਨਾ ਕ੍ਰਿਟੀਕਲ ਜਿਹਾ ਕੁਐਸਚਨ ਹੈ।
ਹੂੰ ਹੂੰ ਹੂੰ
ਤੇ ਇਹਦੇ ਬਾਰੇ ਮੈਂ ਤੇ ਇਹਨਾਂ ਨੂੰ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਨੂੰ ਲੈਟਰ ਲਿਖਿਆ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਿਆ ਸੀ, ਬਟ ਤੁਸੀਂ ਇੱਕ ਤੇ ਜਿਹੜਾ ਸਰਕਾਰੀ ਪ੍ਰਬੰਧ ਹੈ ਨਾ, ਉੱਨੀ ਸੌ ਪੱਚੀ ਦੇ ਵਿੱਚ ਐਕਟ ਬਣਿਆ ਸੀ ਸਾਡਾ ਸ਼੍ਰੋਮਣੀ ਗੁਰਦੁਆਰਾ ਉੱਨੀ ਸੌ ਵੀਹ ਵਿੱਚ, ਤੇ ਉੱਨੀ ਸੌ ਬਾਈ ਵਿੱਚ ਲਾਗੂ ਹੋਇਆ ਇਸ ਟਾਈਮ।
ਹੂੰ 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 ਜੀ। ਹੂੰ ਜੀ।
ਮੈਂ ਕਿਹਾ ਸੀ ਵੀ ਉਸ ਟਾਈਮ ਡੀਸੀ ਜਿਹੜਾ ਪ੍ਰਬੰਧ ਸਰਕਾਰ ਦੇ ਕੋਲ ਸੀ ਤੇ ਡੀਸੀ ਅੰਗਰੇਜ਼ ਸੀ, ਤੇ ਉਹਨੇ ਪਹਿਲੀ ਵਾਰੀ ਚਾਬੀਆਂ ਸੌਂਪੀਆਂ ਤੇ ਉਹਨਾਂ ਦੀ ਪਿਰਤੀ ਪੈ ਗਈ ਵੀ ਡੀਸੀ ਇਹਦੀ ਅਧਿਅਕਸ਼ਤਾ ਕਰੇ ਕਰੇ। ਹੁਣ ਪਾਕਿਸਤਾਨ ਹਿੰਦੁਸਤਾਨ ਵੱਖਰਾ ਹੋ ਗਿਆ।
ਹੂੰ ਓਕੇ। ਹੂੰ ਜੀ।
ਹਿੰਦੁਸਤਾਨ ਬਣਨ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹੀ ਪ੍ਰਚਲਿਤ ਕਰ ਰਹੀ ਹੈ। ਪਹਿਲੀ ਮੀਟਿੰਗ ਜਿਹੜੀ ਉਹ ਅਧਿਅਕਸ਼ਤਾ ਡੀਸੀ ਅੰਮ੍ਰਿਤਸਰ ਦੀ ਹੁੰਦੀ, ਕਿਉਂ ਹੋਵੇ ਅੰਮ੍ਰਿਤਸਰ?
ਹੂੰ
ਇਹ ਲੈਟਰ ਲਿਖੋ। ਮੈਂ ਅਕਾਲ ਤਖਤ ਨੂੰ ਕਿਹਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਕਿੰਨੀ ਵਾਰੀ ਕਹਿ ਬੈਠਾ ਵਾਂ, ਤੁਸੀਂ ਇਹ ਜਿਹੜੀ ਹੋਮ ਮਿਨਿਸਟਰੀ ਹੈ ਇੱਥੇ ਕੀ ਕੰਮ ਹੈ? ਸਾਰੇ ਜਿਹੜੇ ਸਾਡੇ ਮਤੇ ਪਾਸ ਹੁੰਦੇ ਹੋਮ ਮਿਨਿਸਟਰੀ ਜਾ ਕੇ ਪਾਸ ਹੁੰਦੇ ਨੇ, ਡੀਸੀ ਸਾਨੂੰ ਸਹੁੰ ਚੁਕਾਉਂਦਾ।
ਹੂੰ
ਗੁਰੂ ਘਰਾਂ ਸਰਕਾਰ ਦਾ ਪ੍ਰਬੰਧ ਦਾ ਕੀ ਮਤਲਬ ਹੈ? ਸਾਡੇ ਅਕਾਲ ਤਖਤ ਸਾਹਿਬ ਉੱਥੋਂ ਦੀ ਅਧਿਅਕਸ਼ਤਾ ਕਰਨ ਉਸ ਦਿਨ, ਜਿਸ ਦਿਨ ਪਹਿਲੀ ਵਾਰੀ ਪਹਿਲੀ ਮੀਟਿੰਗ ਹੁੰਦੀ, ਉਹ ਉਹਨਾਂ ਦੀ ਅਧਿਅਕਸ਼ਤਾ 'ਚ ਬਣਾਇਆ ਜਾਏ।
ਹੂੰ ਹੂੰ ਜੀ ਜੀ ਜੀ।
ਤੇ ਕਹਿੰਦੇ ਨੇ ਜੀ ਸਰਕਾਰ ਇਲੈਕਸ਼ਨ ਕਰਵਾਉਂਦੀ ਹੈ, ਵੋਟਾਂ ਅਸੀਂ ਆਪ ਬਣਵਾਉਂਦੇ ਹਾਂ, ਖਰਚਾ ਅਸੀਂ ਆਪ ਕਰਨੇ ਹਾਂ, ਤੇ ਸਰਕਾਰ ਤਾਂ ਫਿਰ ਹਰ ਕਈ ਦੂਜੀਆਂ ਜਿਹੜੀਆਂ ਸੰਸਥਾ ਨੇ ਉੱਥੇ ਵੀ ਸਰਕਾਰ ਕਰਦੀ, ਪਰ ਉਹ ਤਾਂ ਸਰਕਾਰ ਦੇ ਥੱਲੇ ਦੂਜੀਆਂ ਉਹ ਕੋਈ ਕੰਮ ਕਰਦੀਆਂ, ਉਹਨਾਂ ਦੇ ਤੇ ਆਪਣਾ ਸਾਰੇ ਸਿਸਟਮ ਹੁੰਦੇ ਨੇ।
ਹੂੰ ਹੂੰ
ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਕਿਉਂ ਸਰਕਾਰ ਇੰਟਰਫੇਅਰ ਕਰਦੀ?
ਹੂੰ ਹੂੰ ਹੂੰ
ਇਸ ਕਰਕੇ ਜਿੰਨਾ ਚਿਰ ਓਨਾ ਚਿਰ ਗੁਰੂ ਘਰ ਆਜ਼ਾਦ ਹੀ ਨਹੀਂ ਰਾਜਨੀਤਿਕ ਪਾਰਟੀਆਂ ਤੋਂ ਹੋ ਸਕਦੇ, ਜਿੰਨਾ ਚਿਰ ਇਹ ਸਰਕਾਰੀ ਤੰਤਰ ਗੁਰੂ ਘਰਾਂ ਦੇ ਪ੍ਰਬੰਧ ਚੋਂ ਹਟ ਹੀ ਨਹੀਂ ਸਕਦਾ।
ਹੂੰ ਹੂੰ
ਦੂਜੀ ਗੱਲ ਜਿਹੜੀ ਤੁਸੀਂ ਹੁਣ ਕਹੀ ਹੈ, ਵੇਖੋ ਜੀ, ਇਹ ਤੇ ਹੁਣ ਸੁਪਰੀਮ ਕੋਰਟ ਫੈਸਲਾ ਕਰ ਸਕਦਾ ਹੈ ਵੀ ਜਿਹੜੇ ਅੱਠ ਹਲਕੇ ਨੇ ਇਹਨਾਂ ਸ਼੍ਰੋਮਣੀ ਕਮੇਟੀ ਆਪਣੇ ਮੈਂਬਰ ਖਿਲਾਰੇਗੀ ਜੇ ਇਲੈਕਸ਼ਨ ਹੁੰਦਾ ਕਿ ਨਹੀਂ ਖਿਲਾਰੇਗੀ, ਕਿਉਂਕਿ ਹੁਣ ਵੋਟਾਂ ਪਈਆਂ ਸਨ, ਉਹ ਜਿਹੜੇ ਚਲੋ ਉਹ ਤੇ ਸ਼੍ਰੋਮਣੀ ਕਮੇਟੀ ਦੇ ਦੋ ਹਜ਼ਾਰ ਗਿਆਰਾਂ ਦੇ ਮੈਂਬਰ ਚੁਣੇ ਸਨ, ਉਹਨਾਂ ਜਾ ਕੇ ਵੋਟਾਂ ਪਾਈਆਂ ਨੇ ਹਰਿਆਣੇ ਦੇ ਸਿੱਖਾਂ ਨੇ ਇਸ ਟਾਈਮ ਜਾ ਕੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣੇ ਸਨ।
ਜੀ। ਹੂੰ ਜੀ ਜੀ। ਹੂੰ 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 ਹੂੰ
ਅਗਲਾ ਹੁਣ ਇਲੈਕਸ਼ਨ ਹੁੰਦਾ ਹੈ ਤੇ ਮੈਂ ਸਮਝਦਾ ਵਾਂ ਕਿ ਇਹ ਨਹੀਂ ਹੋਣਾ ਚਾਹੀਦਾ।
ਜੀ।
ਜਿਵੇਂ ਦਿੱਲੀ ਕਮੇਟੀ ਆਪਣਾ ਵੱਖਰਾ ਇਲੈਕਸ਼ਨ ਕਰਵਾਉਂਦੀ, ਇਸੇ ਤਰ੍ਹਾਂ Haryana ਦਾ ਜਿਹੜਾ ਇਲੈਕਸ਼ਨ ਵੱਖਰਾ ਹੋਣਾ ਚਾਹੀਦਾ। ਤੇ ਸ਼੍ਰੋਮਣੀ ਕਮੇਟੀ ਤੇ ਮੰਨ ਗਈ ਹੈ ਵੀ ਸਾਡੇ ਹਲਕੇ ਇੰਨੇ ਬਾਕੀ ਰਹਿ ਗਏ, ਉਹ ਉਹਨਾਂ ਕੱਢ ਦਿੱਤਾ ਇਹਨਾਂ ਨੂੰ ਹਰਿਆਣੇ ਨੂੰ ਬਾਹਰ ਵੀ, ਕਿਉਂਕਿ ਇਹ ਕਾਨੂੰਨੀ, ਇਹ ਜੇ ਕੋਈ ਪਾਰਲੀਮੈਂਟ ਦੇ ਕਾਨੂੰਨੀ ਸੁਪਰੀਮ ਕੋਰਟ ਵੱਲੋਂ Haryana ਕਮੇਟੀ ਦਾ ਜਿੱਤਿਆ ਕਾਨੂੰਨ।
ਹੂੰ ਜੀ।
ਹੈਲੋ,
ਹੈਲੋ, ਹਾਂਜੀ ਹਾਂਜੀ, ਸੁਣ ਰਿਹਾ।
ਮੈਂ ਕਿਹਾ ਜੀ ਇਹ ਸੁਪਰੀਮ ਕੋਰਟ ਵੱਲੋਂ Haryana ਕਮੇਟੀ ਨੂੰ ਮਾਨਤਾ ਮਿਲੀ ਹੈ ਕਾਨੂੰਨੀ ਤੌਰ ਤੇ, ਇਸ ਕਰਕੇ ਸੁਪਰੀਮ ਕੋਰਟ ਤੇ ਮਾਨਤਾ ਦੇ ਦਿੱਤੀ Haryana ਕਮੇਟੀ ਨੂੰ, ਫਿਰ ਉਹਨਾਂ ਨਾਲ ਤਾਂ ਕੋਈ ਲੱਕੜ ਤਲਕ ਨਹੀਂ ਰਹਿ ਜਾਂਦਾ ਸ਼੍ਰੋਮਣੀ ਕਮੇਟੀ ਦਾ, ਕਿਉਂਕਿ ਸ਼੍ਰੋਮਣੀ ਕਮੇਟੀ ਤੋਂ ਤੇ ਉਹਨੇ ਵੱਖਰਿਆਂ ਕੀਤਾ, ਉਹਨਾਂ ਕੇਸ ਪਾਇਆ, ਉਹ ਹਾਰ ਗਏ ਕੇਸ।
ਹੂੰ ਓਕੇ ਓਕੇ। ਹੂੰ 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 ਕਹਿਣ ਦਾ ਭਾਵ ਕਿ ਹੂੰ ਜੀ।
ਇਹ ਤੇ ਸਿੱਧੇ ਸਾਹਮਣੇ ਮਤਲਬ ਅਕੋਰਡਿੰਗ ਲਾ ਮਤਲਬ ਇਹੀ ਬਣਦਾ, ਜੋ ਸੁਪਰੀਮ ਕੋਰਟ ਨੇ ਦੇ ਦਿੱਤੀ ਕਮੇਟੀ ਤੇ ਆਪਣੇ ਆਪ ਹੀ ਵੱਖਰੀ ਹੋ ਗਈ ਉਹਨਾਂ ਨਾਲ।
ਹੂੰ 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 ਜੀ। ਜੀ ਜੀ। ਪਰ ਹੁਣ ਸਵਾਲ ਹੈ ਕਿ ਜਿਹੜੀਆਂ ਕਿਉਂਕਿ ਹਰਿਆਣੇ ਦੇ ਵਿੱਚ ਵੀਹ ਸੌ ਚੌਦਾਂ 'ਚ ਐਕਟ ਬਣ ਗਿਆ, ਪਰੰਤੂ ਉਸ ਤੋਂ ਬਾਅਦ ਜਿਹੜੀ ਆਮ ਚੋਣ ਹੈ ਉਹ ਨਹੀਂ ਹੋਈ ਹੁਣ ਤੱਕ, ਜਿਹਦੀ ਤੁਸੀਂ ਹੁਣ ਆਵਾਜ਼ ਬੁਲੰਦ ਕਰ ਰਹੇ।
ਨਹੀਂ ਆ ਦੇਖੋ, ਆਮ ਚੋਣ ਪਹਿਲੀ ਵਾਰੀ ਜੇ ਹੋ ਰਹੀ ਹੈ, ਜੇ ਕਰ ਜੇ ਕਰਵਾਉਣਗੇ ਤੇ
ਹਾਂਜੀ। ਜੀ ਜੀ ਜੀ, ਬਿਲਕੁਲ ਬਿਲਕੁਲ।
ਆਮ ਚੋਣ ਕਰਵਾਉਣਗੇ ਤੇ ਉਹਦੇ ਵਿੱਚ ਸਾਡੇ ਚਾਲੀ ਜਿਹੜੇ ਹਲਕੇ ਨੇ, ਚਾਲੀ ਮੈਂਬਰ ਇਲੈਕਸ਼ਨ ਲੜਨਗੇ ਆਪਣੇ ਹਰਿਆਣੇ ਦੇ।
ਹੂੰ ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਹੁਣ ਤੁਹਾਡਾ ਤਾਂ ਮਸਲਾ ਹੈ ਵੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਅੱਠ ਹਲਕੇ ਨੇ, ਗਿਆਰਾਂ ਮੈਂਬਰ ਨੇ, ਉੱਥੇ ਸ਼੍ਰੋਮਣੀ ਕਮੇਟੀ ਖਿਲਾਰ ਸਕਦੀ ਹੈ ਕਿ ਨਹੀਂ ਖਿਲਾਰ ਸਕਦੀ? ਬੜਾ
ਹਾਂ, ਉਹ ਵੀ ਇੱਕ ਵੱਖਰਾ ਸਵਾਲ ਹੈ, ਬਿਲਕੁਲ ਕ੍ਰਿਟੀਕਲ ਕਹਿ ਸਕਦੇ ਹਾਂ ਆਪਾਂ ਉਹਨੂੰ।
ਹਾਂਜੀ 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 ਉਹਦੇ ਵਾਸਤੇ ਮੈਂ ਤੁਹਾਨੂੰ ਇਹ ਕਹਾਂਗਾ ਕਿ ਸੁਪਰੀਮ ਕੋਰਟ ਨੇ ਸੁਪਰੀਮ ਕੋਰਟਾਂ ਦੇ ਆਰਡਰਾਂ ਨਾਲੋਂ ਸ਼੍ਰੋਮਣੀ ਕਮੇਟੀ ਨੂੰ ਵੱਖ ਸਾਨੂੰ ਸੁਪਰੀਮ ਕੋਰਟ ਨੇ ਕੀਤਾ, ਉਹਨੇ ਕਾਨੂੰਨੀ ਪਾਵਰ ਦਿੱਤੀ।
ਜੀ ਜੀ ਬਿਲਕੁਲ।
ਇਸ ਕਰਕੇ ਸਾਡਾ ਉਹਨਾਂ ਨਾਲ ਕੋਈ ਤਾਲੁਕ ਨਹੀਂ ਰਹਿ ਗਿਆ ਹੁਣ Haryana ਸ਼੍ਰੋਮਣੀ ਕਮੇਟੀ ਜਿਸ ਤਰ੍ਹਾਂ ਦਿੱਲੀ ਕਮੇਟੀ ਆਪਣੀ ਅਲੱਗ।
ਹੂੰ ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਨੀ ਪ੍ਰਧਾਨ, ਜਿਹੜੇ ਕਿ ਹਰਿਆਣੇ ਦੇ ਵਿੱਚ ਇਸ ਵੇਲੇ ਵੱਡੇ ਸਿੱਖ ਆਗੂ ਵਜੋਂ ਜਿਨ੍ਹਾਂ ਦਾ ਵਿਚਰਨ ਹੈ। ਸੋ Jhinda ਸਾਹਿਬ, ਤੁਸੀਂ ਚੈਨਲ e-Mission Punjabi ਲਈ ਸਾਡੇ ਲਈ ਵੱਡਮੁੱਲਾ ਸਮਾਂ ਦਿੱਤਾ, ਵੱਡੇ ਪੱਧਰ ਉੱਤੇ ਜਾਣਕਾਰੀ ਸਾਂਝੀ ਕੀਤੀ ਹਰਿਆਣੇ ਦੀ ਸਿੱਖ ਸਿਆਸਤ ਨਾਲ ਤੇ ਵੱਖ-ਵੱਖ ਜਿਹੜੇ ਮੁੱਦੇ ਉਹ ਉਭਾਰੇ, ਖਾਸ ਕਰਕੇ ਜਿਹੜੀਆਂ ਅੰਦਰਲੀਆਂ ਬੜੀਆਂ ਗੱਲਾਂ ਉਹ ਬਾਹਰ ਲਿਆਂਦੀਆਂ। ਸੋ ਸਮਾਂ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
e-Mission Punjabi.